ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਝੰਡੇ ਸਿੰਘ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰਾਂ ਨੂੰ ਪਤਾ ਹੈ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਆ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ, ਠੀਕ ਆ ਜੀ। ਤੇ ਅੱਜ ਵਹਿੜਾਂ ਤੁਹਾਨੂੰ ਦੋ ਦਿਖਾ ਦਾਂਗੇ, ਇੱਕ ਗੱਭਣ ਵਹਿੜ ਆ ਤੇ ਇੱਕ ਬਿਲਕੁਲ ਤਾਜ਼ੀ ਸੂਈ ਸਵਾਈ, ਤੇ ਤਿੰਨ ਮੱਝਾਂ ਨੇ। ਮੱਝਾਂ ਦੋਸਤੋ ਦੋ ਬਿਲਕੁਲ ਸੂਈਆਂ ਸਵਾਈਆਂ ਨੇ ਤੇ ਇੱਕ ਗੱਭਣ ਮੱਝ ਆ, ਠੀਕ ਆ ਜੀ। ਤੇ ਅੱਜ ਦੋਸਤੋ 26 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਤੁਸੀਂ ਨੋਟ ਕਰ ਲਓ, ਕੋਈ 11 ਵਜੇ ਬਿਲਕੁਲ ਮਾਰਨਿੰਗ ਦਾ ਟਾਈਮ ਆ। ਸੋ ਐਨੀਮਲ ਜਿਹੜਾ ਪਸੰਦ ਆਊਗਾ ਦੋਸਤੋ, ਤੁਸੀਂ ਘਰੇ ਆਣ ਕੇ ਨਰਕ ਪਰਖ ਤਸੱਲੀ ਘਰ ਆਣ ਕੇ ਕਰਨੀ ਹੁੰਦੀ ਆ। ਬਿਲਕੁਲ ਸੋਏ ਸਵਾਏ ਪਸ਼ੂ ਦੀ ਦੋ ਡੰਗ ਚੁਆਈ ਕਰਕੇ ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਹਰ ਵਾਰ ਆਪਣੀ ਗੁਜ਼ਾਰਿਸ਼ ਹੁੰਦੀ ਆ, ਇੱਕ ਅਪੀਲ ਹੁੰਦੀ ਆ, ਬੇਨਤੀ ਹੁੰਦੀ, ਰਿਕੁਐਸਟ ਹੁੰਦੀ ਆ ਸਾਰੇ ਖਰੀਦਦਾਰ ਵੀਰਾਂ ਨੂੰ, ਜਿਹੜਾ ਕੋਈ ਖਰੀਦਣ ਦਾ ਚਾਹਵਾਨ ਜਾਂ ਕੋਈ ਘਰੇ ਆ ਰਿਹਾ। ਆਓ ਲੈਂਦੇ ਆ ਜਾਣਕਾਰੀ ਵੀਰ ਝੰਡੇ ਸਿੰਘ ਤੋਂ, ਆਓ ਕਰਦੇ ਆ ਗੱਲ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ?
ਚੰਗੇ ਵੀਰ ਝੰਡੇ, ਆਪਦੇ ਸੁਣਾਓ।
ਸਭ ਤੋਂ ਪਹਿਲਾਂ ਤੇ ਸਾਰਿਆਂ ਮੇਰੇ ਅੱਜ ਗੁਰੂ ਨਾਨਕ ਦੇਵ ਜੀ ਦਾ ਜਨਮ ਮੰਨ ਲਓ ਵੀ ਲੱਖ ਲੱਖ ਸਾਰੇ ਦੇ ਵਧਾਈ ਹੋਵੇ।
ਪ੍ਰਕਾਸ਼, ਹਾਂਜੀ ਬਿਲਕੁਲ ਜੀ,
ਸਾਰੇ ਜਿੱਥੇ ਮੇਰੇ ਵੀਰ ਦੇਸ਼ ਵਿਦੇਸ਼ 'ਚ ਵੀਡੀਓ ਵੇਖਣ ਦਾ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਬਿਲਕੁਲ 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 ਜੀ, ਸਤਿ ਸ੍ਰੀ ਅਕਾਲ।
ਹਾਂਜੀ,
ਤੇ ਬਾਕੀ ਦੋਸਤੋ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੀਆਂ ਸਿੱਖ ਸੰਗਤਾਂ ਤੇ ਸਮੂਹ ਭਾਈਚਾਰੇ ਨੂੰ, ਠੀਕ ਆ ਜੀ, ਤੇ ਗੁਰੂ ਨਾਨਕ ਮਹਾਰਾਜ ਜੀ ਦੇ ਬਿਲਕੁਲ 554ਵੇਂ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਹੋਣ ਲੱਖ ਲੱਖ।
ਸਾਰੇ ਸਮੂਹ ਭਾਈਚਾਰੇ ਨੂੰ ਹਾਂ
ਸੋ ਸਾਰੇ ਭੈਣ ਭਰਾ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਦੇ ਰਹਿਣ।
ਚੌਗਣੀ ਤਰੱਕੀ ਦੇਵੇ ਸੱਚੇ ਪਾਤਸ਼ਾਹ।
ਸੋ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਆਪਣੀ ਹੁੰਦੀ ਆ, ਠੀਕ ਆ ਜੀ। ਤੇ ਅੱਛਾ ਵੀਰ ਝੰਡੇ, ਪਸ਼ੂ ਅੱਜ ਆਪਣੇ ਕੋਲ ਟੋਟਲ 5 ਨਗ ਨੇ
ਹਾਂਜੀ, ਪੰਜ ਨਾਗਾ ਵੀਰ ਜੀ।
ਤੇ ਦੋ ਵਹਿੜਾਂ ਅੱਜ ਕਰ ਲਈਆਂ ਤੇ ਤਿੰਨ ਮੱਝਾਂ ਆਪਣੇ ਕੋਲ, ਠੀਕ ਆ।
ਹਾਂਜੀ, ਦੋ ਵੈੜਾਂ। ਹਾਂਜੀ, ਤਿੰਨ ਮਈਆਂ। ਹਾਂਜੀ, ਮੱਝਾਂ ਜੀ। ਹਾਂਜੀ
ਤੇ ਕਰੀਏ ਡਿਟੇਲਾਂ ਸਾਂਝੀਆਂ, ਆ ਜਾਓ।
ਹਾਂਜੀ, ਚਲੋ ਜੀ, ਆ ਜਾਓ ਜੀ।
ਤੇ ਆਜੋ ਦੋਸਤੋ, ਕਰਦੇ ਹਾਂ ਡਿਟੇਲ ਸਾਂਝੀ ਤੁਹਾਡੇ ਨਾਲ। ਸੋ ਪਸ਼ੂ ਬਿਲਕੁਲ ਰੇਟ ਭਾਅ ਪੜਤਾ ਆਪਾਂ ਵੀਡੀਓ ਦੇ ਵਿੱਚ ਕਰਦੇ ਜਾਵਾਂਗੇ, ਤਸੱਲੀ ਨਾਲ ਦਿਖਾ ਦਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ।
ਹਾਂਜੀ,
ਤੇ ਵੀਰ ਝੰਡੇ, ਪਹਿਲੇ ਨੰਬਰ ਤੇ ਆਪਣੇ ਕੋਲ ਇਹ ਮੱਝ ਜਿਹੜੀ ਖੜੀ ਆ।
ਇਹ ਵੀਰ ਜੀ ਮੰਨ ਲਓ ਤੀਜਾ ਸੂਆ ਸੂਈ ਆ, ਠੀਕ ਹੈ ਜੀ, ਕੋਈ ਚੌਥਾ ਵੀ ਮੰਨ ਲੇ, ਚਲੋ ਭਾਵੇਂ ਆਪਾਂ ਨੇ ਲਓ, ਆਪਾਂ ਕਿਹੜੀ ਵੀ ਉਹਨਾਂ ਆਪਾਂ ਤੀਜਾ ਸੂਆ ਕਰਕੇ ਲਈ ਆ।
ਹਾਂਜੀ ਜੀ ਜੀ
ਇਹਨੂੰ ਸੂਈ ਨੂੰ ਵੀਰ ਜੀ ਅੱਜ ਮੰਨ ਲਓ ਚੌਥਾ ਦਿਨ ਆ, ਮਗਰ ਇਹਦੇ ਜੇ ਮੇਲ ਕਾਫ।
ਜੀ, ਓਕੇ।
ਹਾਂਜੀ, ਇਹਦੇ ਹਾਂਜੀ
ਲਓ ਜੀ, ਠੀਕ ਹੈ ਜੀ। ਤੀਜਾ ਸੂਆ, ਮੇਲ ਕਾਫ ਆ।
ਹਾਂਜੀ,
ਦਿਨ ਕਿੰਨੇ ਕੁ ਦੀ ਸੂਈ ਆ?
ਇਹ ਸੂਈ ਅੱਜ ਵੀਰ ਜੀ ਚੌਥਾ ਦਿਨ ਇਹਨੂੰ, ਪੰਜਵਾਂ ਅੱਜ ਸੂਈ ਨੂੰ। ਅਜੇ ਬੌਲੀ ਬਣਦੀ ਆ ਵੀਰ ਜੀ ਇਹਦੀ।
ਅੱਛਾ ਜੀ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਤੇ ਬਾਕੀ ਨਾ ਵੀਰ ਜੀ ਹੁਣ ਚੋਈ ਚਵਾਈ ਆ, ਕੱਲ ਤੇ ਅਸੀਂ ਤੁਹਾਨੂੰ ਉਡੀਕਣ ਦਾ ਤੇ ਤੁਸੀਂ ਆਏ ਹੋਏ ਨਹੀਂ, ਤੇ ਸਵੇਰੇ ਅਸੀਂ ਤੁਹਾਨੂੰ ਦੱਸਾਂ ਵੀ ਡੰਗਰ ਦਿੱਤੇ ਚੋ, ਇੱਕ ਪ੍ਰੋਗਰਾਮ ਹੀ ਪਿੰਡ ਤੇ ਉਹਦਾ ਕਰਕੇ ਤੁਹਾਨੂੰ ਦੱਸਣ ਦਿਆਂ, ਬਾਬੇ ਨਾਨਕ ਦੇਵ ਜੀ ਦਾ ਤੁਹਾਨੂੰ ਪਤਾ ਪ੍ਰਕਾਸ਼ ਦਿਹਾੜਾ।
ਹਾਂ, ਓਕੇ। ਅੱਜ ਝੰਡੇ ਮੰਨ ਲਾ 5-4 ਦਿਨਾਂ ਦੀ ਸੂਈ ਆ, ਹੁਣ ਦੁੱਧ ਕਿੰਨਾ ਜਾਂ ਬੌਲਾ ਚ ਬੌਲੇ ਤੋਂ ਬਾਹਰ ਹੀ ਦੁੱਧ ਸਮਝ ਲਈਏ ਕਿੰਨਾ ਕਾ?
ਬੌਲਾ ਵੀਰ ਜੀ, ਚਲੋ ਦੁੱਧ ਤੇ ਚਲੋ ਆਪਣੀ ਸੇਵਾ ਜਿੰਨੀ ਕੋਈ ਮਰਜ਼ੀ ਕਰਦੇ। ਹੁਣ ਵੀਰ ਜੀ ਇਹਦੇ ਥੱਲੇ ਹੋਊਗਾ ਜੇ 5 ਤੋਂ 6 ਕਿਲੋ ਬੌਲਾ, ਠੀਕ ਆ ਜੀ।
ਹਾਂ ਆ ਠੀਕ ਆ।
ਇਹ ਵੀਰ ਜੀ ਪਰਲੇ ਥਣ ਦੀ ਤਿਲ ਜੀ, ਪਹਿਲਾਂ ਦੱਸ ਦਈਏ, ਆਉਂਦੀਆਂ ਜੇ ਧਾਰਾਂ, ਇਹ ਨਹੀਂ ਵੀ ਨਹੀਂ ਆਉਂਦੀਆਂ।
ਆ ਹਾਂ ਆ ਬਹਿਣੀ ਇੱਕ ਉਲਟ ਬਹਿਣੀ ਵਾਲਾ, ਹਾਂ ਮਗਰਲਾ ਥਣ ਆਹ ਜਿਹੜਾ ਦੋਸਤੋ ਬਿਲਕੁਲ ਛੋਟਾ ਥਣ ਮਾੜਾ ਵਿਖਾਉਂਦੇ, ਉਲਟ ਬਹਿਣੀ ਦਾ ਮਗਰਲਾ।
ਕਬੈਣੀ, ਹਾਂਜੀ, ਉਲਟ ਬਹਿਣੀ ਹਲਦੇ ਚ। ਹਾਂਜੀ ਹਾਂਜੀ ਹਾਂਜੀ
ਇਹ ਥਣੋਂ ਤੇਲ ਆ, ਦੋ ਚਾਰ ਧਾਰਾਂ ਆਉਂਦੀਆਂ ਨੇ, ਪਰ ਥਣੋਂ ਤੇਲ ਕਹਿ ਕੇ ਦੇਣੀ ਆ ਆਪਾਂ।
ਹਾਂਜੀ, ਆਪਾਂ ਵੀਰ ਜੀ ਤਿਲ ਕਹਿ ਕੇ ਦੇਣੀ ਆ, ਕੋਈ ਇਹ ਨਹੀਂ ਗੱਲ ਹੈਗੀ ਵੀ ਨਹੀਂ ਕੋਈ ਭੈਣ ਭਰਾ ਆਨਲਾਈਨ ਮਾਲ ਜਾਂਦਾ ਵਾਧੂ ਜੀ, ਤੇ ਪਰ ਨਹੀਂ ਕੋਈ ਇਹੋ ਜੀ ਕੋਈ ਜਿਹੜੇ ਨਾ ਮੰਨ ਲਓ ਪਹਿਲਾਂ ਹੀ ਮੇਰੇ ਵੀਰਾਂ ਨੂੰ ਬੇਨਤੀ ਆ ਵੀ ਕੋਈ ਇਹ ਨਾ ਕਹੀਏ ਨਹੀਂ ਜਦੋਂ ਡੰਗਰ ਮੁੜ ਕੇ ਆਖ ਦਿੰਦੇ ਆ ਵੀ ਵੀਰ ਜੀ ਤੁਸੀਂ ਆਓ ਨਾ ਹੋਵੇ ਆਹ ਨਾ ਹੋਵੇ।
ਠੀਕ ਆ। ਹੂੰ। ਹਾਂਜੀ
ਇਹ ਮੇਰੇ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਆਹ ਮੂੰਹ ਦੇ ਵਿੱਚੋਂ ਤੇ ਸਰੀਰ ਦੇ ਵਿੱਚੋਂ ਧੋਖਾ ਨਾ ਸੋਚਿਆ ਕਿਸੇ ਨਾ ਕਰਨਾ ਤੇ ਨਾ ਵੀਰ ਜੀ ਕਰਨਾ।
ਹਾਂਜੀ ਆ ਹਾਂਜੀ ਬਿਲਕੁਲ।
ਕੋਈ ਕਮੈਂਟਾਂ 'ਚ ਜੋ ਵੀਰ ਜੀ ਮਰਜ਼ੀ ਕਹੀ ਜਾਵੇ, ਠੀਕ ਆ।
ਚਲੋ ਜੀ ਕੋਈ ਗੱਲ ਨਹੀਂ, ਉਹਦਾ ਹਾਂ
ਬਰਾਬਰ ਥਾਣਾ ਵੀਰ ਜੀ, ਤੁਹਾਨੂੰ ਪਤਾ ਕਹਿ ਕੇ ਮੰਨ ਲਓ ਆਪਾਂ ਆ ਸਕਦੇ, ਪਰ ਨਹੀਂ ਬਸ ਹਾਂ ਨਹੀਂ ਕਰਨਾ ਵੀਰ ਜੀ, ਨਾ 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 ਨੋ, ਇਹੋ ਜੀ ਤੇ ਕੋਈ ਗੱਲ ਵਰਕਾ ਹੀ ਪਾੜ ਦੋ ਵੀ ਆਪਾਂ ਕਹੇ ਨਾ ਕੋਈ ਥਾਂ ਮਿਹਨਤ ਕਰਦੇ ਵੀਰ ਜੀ, ਆਪਣੀ ਮਿਹਨਤ ਲੈਣੀ ਆ ਵਿੱਚੋਂ ਜੋ ਸਹੀ ਚੱਲਦੀ ਆ।
ਚਲੋ ਆਪਣੇ ਹੱਥੋਂ ਕੋਈ ਗਲਤ ਕੰਮ ਨਾ ਹੋਵੇ ਜੀ, ਹਨਾ, ਕੋਈ ਧੋਖਾ ਕੋਈ ਫਰੇਬ ਨਾ ਹੋਵੇ ਕਿਸੇ ਭੈਣ ਭਰਾ ਨਾਲ। ਬਾਕੀ ਅੱਗੇ ਹਾਂ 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 ਬਸ ਬਸ ਸਹੀ ਆ।
ਨੀਵੀਂ ਲਾਈ ਦੇ ਵੱਡੀ ਦੰਦ ਖੋਰ ਐ ਕਰਮਾਂ ਵਾਲੀ ਦਾ ਕਾਇਮ ਜੇ।
ਢਾਂਚਾ ਵੱਡਾ ਹੈ ਸਰੀਰਕ।
ਹਾਂਜੀ, ਢਾਂਚਾ ਵੀਰ ਜੀ ਵੱਡਾ ਵਾ।
ਸੋ ਮੱਝ ਦੋਸਤੋ ਤੁਸੀਂ ਪ੍ਰੋਪਰ ਦੇਖ ਲਓ, ਵੱਡੇ ਹਾਈਟ ਕੱਦ ਦੀ ਆ ਤੇ ਅੱਗੇ ਕੋਈ ਵੀਰ ਚੰਗੀ ਸੇਵਾ ਸੰਭਾਲ ਕਰ ਲੂਗਾ ਤੇ ਸੋਹਣੀ ਆ।
ਹਾਂਜੀ
ਕੋਈ ਵੀਰ ਪੰਜ ਕਲਿਆਣੀ ਚ ਮੰਨ ਲਏ, ਕੋਈ ਵੀਰ ਨੀਲੀ ਰਾਵੀ ਦੇ ਵਿੱਚ ਸਮਝ ਲਏ, ਪੈਰ ਪੂਰ ਚਾਰੇ ਧੋਤੇ ਆ।
ਹਾਂਜੀ
ਸੋ ਆਰਡਰ ਕੁਆਲਿਟੀ ਵਧੀਆ ਆ। ਬਾਕੀ ਇੱਕ ਵੀਰ ਨੇ ਦੱਸਤਾ ਵੀ ਥਣ ਜਿਹੜਾ ਦੋਸਤੋ ਬਿਲਕੁਲ ਤਿਲ ਕਹਿ ਕੇ ਦੇਣੀ ਆ।
ਹਾਂਜੀ
5 ਕਿਲੋ 6 ਕਿਲੋ ਹੁਣ ਬੌਲਾ ਸਮਝ ਲੈ ਕੋਈ ਵੀਰ, ਬੌਲੇ ਤੋਂ ਬਾਹਰ ਇੱਕ ਅੱਧਾ ਦਿਨ ਆਈ ਸਮਝ ਲੈ।
ਹਾਂਜੀ।
ਤੇ ਝੰਡੇ ਵੀਰ ਬੱਚਾ ਮਰ ਕੱਟਾ।
ਕੱਟਾ ਜੀ ਵੀਰ ਜੀ, ਬਹੁਤ ਵਧੀਆ ਕੱਟਾ ਵਾ ਮਗਰ।
ਠੀਕ ਆ ਠੀਕ ਆ।
ਹਾਂਜੀ,
ਤੇ ਦਿਖਾ ਦਈਏ ਭੈਣ ਭਰਾਵਾਂ ਨੂੰ, ਤੋਰ ਦਿਓ ਮਾੜਾ ਜਿਹਾ ਇਹਨੂੰ।
ਲਓ ਜੀ ਲਓ।
ਲਓ ਵੀ ਦੋਸਤੋ ਥੋੜਾ ਤੋਰ ਕੇ ਤਸੱਲੀ ਨਾਲ ਤੁਹਾਨੂੰ ਦਿਖਾ ਦਿੰਦੇ ਆ ਪਹਿਲੇ ਨੰਬਰ ਵਾਲੀ ਮੱਝ। ਸੋ ਬਾਕੀ ਜਿਹੜੇ ਵੀਰ ਨੂੰ ਫੱਬੂਗੀ ਜਚੂਗੀ ਤਸੱਲੀ ਘਰ ਆਣ ਕੇ ਕਰ ਲਿਓ। ਆਨਲਾਈਨ ਕੋਈ ਮੰਗਾਉਣਾ ਚਾਹੁੰਦਾ ਤੇ ਤਾਂ ਵੀ ਤੁਸੀਂ ਵੀਰ ਝੰਡਾ ਸਿੰਘ ਦੇ ਨਾਲ ਗੱਲਬਾਤ ਕਰ ਲਿਓ, ਠੀਕ ਹੈ। ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਰਹਿਣਗੇ। ਆਹ ਕਰੋ ਚੈੱਕ ਜੀ, ਠੀਕ ਆ। ਸੋ ਬਾਕੀ ਹਾਈਟ ਕੱਦ ਵਾਲੇ ਪਾਸਿਓਂ ਕਿਸੇ ਪਾਸਿਓਂ ਖੁੰਝੀ ਨਹੀਂ ਕਰਮਾਂ ਵਾਲੀ, ਬਸ ਇੱਕੋ ਇੱਕ ਜਿਹੜਾ ਦੋਸਤੋ ਜਿਹੜਾ ਦਾਗ ਲੱਗ ਜਾਂਦਾ ਪਸ਼ੂ ਨੂੰ ਨਾਰਮਲੀ, ਕਦੇ ਚਲੋ ਨਹੀਂ ਪਤਾ ਲੱਗਦਾ ਕਿ ਪਸ਼ੂ ਹਨਾ ਵੀ ਥਣੋਂ ਤਿਲ ਹੋ ਗਿਆ ਜਾਂ ਹੋ ਜੇ, ਇਹ ਚੀਜ਼ ਬਿਲਕੁਲ ਆਪਾਂ ਜ਼ਿਕਰ ਕਰ ਦਿੱਤੀ ਆ। ਸੋ ਬਾਕੀ ਮੱਝ ਕੱਦ ਕਾਠ ਦੀ ਚੰਗੀ ਆ, ਬੇਲ ਬੂਲ ਚੰਗੀ ਆ, ਸੋਹਣੀ ਆ, ਹਾਈਟ ਕੱਦ ਸੋਹਣਾ। ਆ ਲਓ, ਠੀਕ ਆ, ਆ ਮੋੜ ਦਿਓ ਜੀ, ਆਹ ਦੇਖੋ, ਠੀਕ ਆ। ਬਾਕੀ ਪੂਰੀ ਚਾਲ ਤੇ ਪੂਰਾ ਜਿਹੜਾ ਦੋਸਤੋ ਰੰਗ ਰੂਪ ਬਾਡੀ ਸਟਰਕਚਰ ਤੁਸੀਂ ਆ ਮੈਂ ਤਾਂ ਦੇਖ ਲਓ।
ਠੀਕ ਆ। ਅੱਛਾ ਝੰਡੇ ਵੀਰ, ਕਿੰਨਾ ਮੁੱਲ ਕੀ ਡਿਮਾਂਡ ਕਰਦੇ ਫਿਰ ਕਰਦੇ ਪਏ ਆ?
ਡਿਮਾਂਡ ਤੇ ਵੀਰ ਜੀ ਜਾਇਜ਼ ਹੀ ਆ।
ਆ
ਹਾਂਜੀ, 42,000 ਦੀ ਮੱਝ ਦੇ ਦਈਏ।
ਹਾਂ, ਅੱਛਾ, ਹਾਂ,
ਹਾਂਜੀ ਹਾਂਜੀ, 42,000 ਦੀ ਦੇ ਦਈਏ, 1000 ਰੁਪਈਆ ਛੋੜ ਕਰ ਦਾਂਗੇ ਕੋਈ ਵੀਰ ਭਰਾ ਨੂੰ।
42 ਚੋਂ।
ਹਾਂਜੀ, 1000 ਰੁਪਈਆ ਛੋੜ ਕਰ ਦਾਂਗੇ।
ਹੂੰ।
ਹਾਂਜੀ, ਮੈਂ ਵੇਖ ਲਓ ਬਾਕੀ ਕਿੱਡੀ ਆ।
ਆ ਨਹੀਂ, ਮੱਝ ਚੰਗੀ ਵੱਡੀ ਆ।
ਹਾਂਜੀ, ਜੇ ਮੰਨ ਲਓ ਥਣ ਦਾ ਹੁੰਦਾ ਨਾ ਹੁੰਦਾ ਤੇ ਫਿਰ ਤੁਹਾਨੂੰ ਪਤਾ 85 90 80 80 ਕਿਤੇ, ਚਲੋ 75 80 ਕਰਦੇ।
ਚਲੋ ਜੀ ਫਿਰ ਤਾਂ ਬਿਲਕੁਲ ਜੀ, ਹਾਂ, ਮੂੰਹ ਮੰਗਿਆ ਫਿਰ ਤਾਂ ਜੋ ਮਰਜ਼ੀ ਰੇਟ ਲੈ ਲਓ ਇਹੋ ਜਿਹੀ ਮੱਝ ਦਾ।
ਚਲੋ ਹੁਣ ਜੋ ਵੀ ਜਾਇਜ਼ ਆ ਤੁਹਾਨੂੰ ਪਤਾ ਕਿ ਨਹੀਂ। ਹਾਂਜੀ, ਜੋ ਮਰਜ਼ੀ ਮੰਗਦੇ ਚਲੋ। ਬਾਕੀ ਇਹ ਵੀ ਦੁੱਧ ਪਾਊਗੀ ਉਹ ਤਾਂ 10 ਕਿੱਲੋ, ਇਹ ਨਹੀਂ ਵੀ ਨਹੀਂ ਪਾਊਗੀ।
ਤੇ ਹਾਂ ਚਵਾ ਦੂ, ਚਲੋ ਚੰਗੀ ਸੇਵਾ ਤੇ ਚਵਾਉਣਾ ਚਾਹੀਦਾ ਪਸ਼ੂ ਨੂੰ ਦੁੱਧ।
ਹਾਂਜੀ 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 ਹਾਂ
ਸੋ ਬਾਕੀ ਦੋਸਤੋ ਥਣ ਥੂਣ ਦਾ ਸਾਈਜ਼ ਇੱਕ ਸਾਰਾ ਬਰਾਬਰ ਆ ਸਾਰਾ ਕੁਝ, ਠੀਕ ਆ, ਜ਼ਰੂਰ ਹੱਥ ਪਾ ਲਿਓ, ਚੰਗੀ ਮੱਝ ਆ।
ਹਾਂਜੀ ਸਾਰਾ। ਹਾਂਜੀ ਹੂੰ
ਤੇ ਇਸ ਤੋਂ ਬਾਅਦ ਅਗਲੀ ਆਪਣੇ ਕੋਲ ਵੈੜ ਗੱਭਣ ਆ, ਕਿੰਨਵੇਂ ਸੂਬੇ?
ਹਾਂਜੀ, ਗੱਭਣ ਵੀਰ ਜੀ ਵੈੜ ਬਹੁਤ ਸੀਲ ਸਲਾਗਾ ਏ। ਇਹ ਦੂਜਾ ਸੂਆ ਵੀਰ ਜੀ ਸੂਣੀ ਨੇ ਐਰਕੀ।
ਦੂਜਾ ਸੂਆ ਸੂਣੀ ਆ, ਗੱਭਣ ਆ, ਕ੍ਰੋਸ ਪਣ ਦੇ ਵਿੱਚ ਆ ਦੋਸਤੋ।
ਹਾਂਜੀ ਹਾਂ
ਸਾਹੀਵਾਲ ਥੋੜਾ ਜਿਹਾ HF ਕ੍ਰੋਸ ਹੈਗਾ, ਠੀਕ ਆ, ਸਾਹੀਵਾਲ HF cross ਆ।
ਹਾਂਜੀ ਹਾਂ
ਤੇ ਦਿਨ ਲੈ ਜੂ 5-7,
ਹਾਂਜੀ, ਲੈ ਜੂਗੀ ਦਿਨ 5-7 ਜੀ।
ਠੀਕ ਆ।
ਹਾਂਜੀ, ਸੀਲ ਸਲੱਗ ਬਹੁਤ ਕਰਮਾਂ ਵਾਲੀ ਆ ਵੇਖੋ।
ਆਹ ਸੂਆ ਦੂਜਾ ਝੰਡੇ ਵੀਰ ਕਿ ਤੀਜਾ?
ਮੰਨ ਲਓ ਉਹਨਾਂ ਨੇ ਕਿਹਾ ਵੀ ਦੂਜੇ ਸੂਣੀ, ਬਾਕੀ ਤੀਜਾ ਵੀ ਕੋਈ ਮੰਨ ਲੇ ਵੀਰ ਭਰਾ ਸਾਨੂੰ, ਆਪਾਂ ਨੂੰ ਇਹ 'ਚ ਕਿਹੜੀ ਗੱਲ ਹੈਗੀ ਆ।
ਲਓ ਜੀ, ਕੋਈ ਤੀਜਾ ਸਮਝ ਲੈ, ਕੋਈ ਦੂਜਾ ਮੰਨ ਲੈ।
ਠੀਕ ਹੈ ਨਾ ਗੱਲ, ਕੋਈ ਮੰਨ ਲੇ ਜਿਸ ਤਰ੍ਹਾਂ ਦੇ ਇਹਦੀ ਸਮਝ ਆਉਂਦੀ ਆ, ਆਪਾਂ ਚਲੋ ਉਹਨਾਂ ਨੇ ਦੱਸਿਆ ਦੂਜੇ ਸੂਣਾ ਤੇ ਆਪਾਂ ਦੂਜੇ ਸੂਏ ਸਮਝ ਕੇ ਲੈ ਲਈਏ।
ਲਓ ਜੀ, ਸੋ ਦੂਜਾ ਮੰਨ ਕੇ ਕੋਈ ਖਰੀਦੀ ਹੈ, ਕੋਈ ਵੀਰ ਤੀਜਾ ਮੰਨ ਕੇ ਸੌਦਾ ਕਰ ਲਿਓ ਦੋਸਤੋ, ਠੀਕ ਆ।
ਹਾਂਜੀ ਹਾਂਜੀ
ਤੇ ਕੋਈ ਬਾਹਲੀ ਵੱਡੀ ਗੱਲ ਨਹੀਂ, ਸੂਆ ਕੋਈ ਆਪਦੇ ਸਮਝਣਾ ਵੀਰ ਮੰਨ ਲਿਆ ਕਰੇ, ਕਿਸੇ ਨਾਲ ਕੋਈ ਮਤਲਬ ਕਿ ਜਦੋ ਜਦਾਈ ਨਹੀਂ ਹੈਗੀ, ਠੀਕ ਆ।
ਹਾਂ, ਨਹੀਂ ਨਹੀਂ, ਜੱਦੋ ਜਦੀ ਵਾਲੀ ਇਹ 'ਚ ਕਿਹੜੀ ਗੱਲ ਆ ਜੀ।
ਕੋਈ
ਜਿੰਨੇ ਕੋ ਆਪਾਂ ਜਿੰਨੇ ਕੋ ਕਹਦੇ ਅਸੀਂ ਤਾਂ ਵੀਰ ਜੀ ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਅਸੀਂ ਕਿਹੜਾ ਲੁਕੋਇਆ।
ਆ, ਠੀਕ ਆ ਜੀ,
ਠੀਕ ਹੈ ਨਾ ਗੱਲ, ਇਹ 'ਚ ਕਿਹੜੀ ਅਗਲੇ ਨੇ ਪੈਸੇ, ਅਸੀਂ ਪੈਸੇ ਲਾਉਣੇ, ਅਸੀਂ ਵੇਖ ਕੇ ਲਿਆਉਣੇ, ਅਗਲੇ ਪੈਸੇ ਲਾਉਣੇ ਆਪ ਵੇਖ ਕੇ ਕਿ ਨਹੀਂ।
ਬਿਲਕੁਲ ਤੁਸੀਂ ਆਪਦੀ ਸਮਝ ਨਾਲ ਖਰੀਦੀ ਹੈ ਜੀ, ਅੱਗੇ ਆਪਣੇ ਤੋਂ ਕੀ ਤਾਂ ਭੈਣ ਭਰਾ ਕਿੰਨੀ ਸਮਝ ਲਾ ਆਪਦੇ ਤਰੀਕੇ ਨਾਲ ਖਰੀਦੇ।
ਹਾਂਜੀ ਬਸ ਬਸ, ਹਾਂਜੀ, ਆਪਦੇ ਤਰੀਕੇ ਨਾਲ ਖਰੀਦੇ।
ਤੇ ਦਿਨ 7 ਕੱਢਦੀ ਹੈ, ਤਿੱਪਣ ਤੋਂ ਆਪਣਾ ਸ਼ਹਿਦ ਹੁੰਦਾ ਵਧੀਆ,
ਹਾਂਜੀ, ਇੰਨੇ ਕੁ ਲੈ ਜੂਗੀ ਜੀ। ਵਧੀਆ ਵੀਰ ਜੀ, ਐ ਬਿਲਕੁਲ ਓਕੇ, ਭਾਵੇਂ ਕੋਈ ਮੰਨ ਲਓ ਮਾਸਾ ਵੀ ਥਾਨੂੰ ਨਾ ਹੱਥ ਲਾਵੇ।
ਠੀਕ ਆ। ਝੰਡੇ ਵੀਰ ਖੋਲ ਦਿਓ।
ਹਾਂਜੀ ਹਾਂਜੀ, ਤੇ
ਸੋ ਬਾਕੀ ਦੋਸਤੋ ਆਹ ਵੈੜ ਆ, ਹਾਈਟ ਕੱਦ ਜਿਹੜਾ ਮੀਡੀਅਮ ਕੋਈ ਵੀਰ ਮੰਨ ਲਏ, ਪਰ ਭਰੇ ਜੁੱਸੇ ਦੀ ਆ, ਠੀਕ ਆ। ਪਿੰਡਾ ਪੁੰਡਾ ਤੁਸੀਂ ਆਪ ਦੇਖ ਲਓ, ਵਜਨ ਵਜਨ ਚੰਗਾ, ਤੇ ਜਿੱਦਾਂ ਥੋੜਾ ਕ੍ਰੋਸਪਨ ਦੇ ਵਿੱਚ ਆ ਜਾਂਦੀ ਆ, ਰਾਜੀ ਨਾਰਮਲੀ ਤੁਹਾਨੂੰ ਬਿਲਕੁਲ ਨਜ਼ਰ ਆਊਗੀ ਵੀ ਰਾਜੀ ਆ ਜਿੰਨੀ ਵੀ ਆ, ਠੀਕ ਆ। ਨਿੱਗਰ ਆ ਪੂਰੀ ਪਿੱਠ ਪੁੜੇ ਦੀ। ਸੋ ਆਹ ਕੁਆਲਿਟੀ ਆ ਪੂਰੀ, ਠੀਕ ਆ ਜੀ। ਹਜੇ 5-7 ਦਿਨ ਦੋਸਤੋ ਕੱਢ ਜੂਗੀ, ਨਾਰਮਲੀ ਕੱਢ ਜੂਗੀ। ਥਣ ਚੱਡਾ ਤੁਸੀਂ ਆਪ ਵੇਖ ਲਓ, ਢਿੱਲ ਕਾਫੀ ਆ, ਤੇ ਉਸ ਅਕੋਰਡਿੰਗ ਪੂਰਾ ਲੇਵਾ ਤਿਆਰ ਕਰ ਲੂਗੀ, ਠੀਕ ਆ।
ਠੰਡੀ ਸਲੱਗ ਬੜੀ ਉਸ ਤਰ੍ਹਾਂ ਸੰਧੂ ਸਾਹਿਬ, ਬਾਕੀ ਥੋੜੀ ਵਿਚਾਰੀ ਡਰਦੀ ਆ, ਤੁਹਾਨੂੰ ਪਤਾ ਕੈਮਰੇ ਕੁਮਰੇ ਡੰਗਰ ਕਰ ਜਾਂਦਾ ਵਾ।
ਹੂੰ ਹੂੰ ਹੂੰ
ਬਾਕੀ ਆਪਾਂ ਵੇਖੋ।
ਆ ਬਿਲਕੁਲ, ਹਾਂ ਠੰਡੀ ਆ।
ਹਾਂਜੀ, ਠੰਡੀ ਸਲੱਗ ਆ
ਅੱਛਾ ਝੰਡੇ ਵੀਰ, ਕਿੰਨਾ ਮੁੱਲ ਫਿਰ, ਡਿਮਾਂਡ ਕੀ?
ਵੀਰ ਜੀ। ਡਿਮਾਂਡ ਤੇ ਆਪਾਂ ਨਾ ਹੀ ਜ਼ਿਆਦੀ ਕਰੀਏ, ਦੇਣ ਲੈਣ ਵਾਲਾ ਜਿਹਾ ਕੰਮ ਕਰੀਏ।
ਹੂੰ ਹੂੰ ਹੂੰ
ਹਾਂਜੀ, 36,000 ਦੀ ਵੀਰ ਜੀ ਵੈਟ ਦੇ ਦਈਏ।
36 ਦੀ।
ਹਾਂਜੀ, ਨਾ 40 ਮੰਗੀਏ ਤੇ ਨਾ 42 ਮੰਗੀਏ, 36,000 ਦੀ ਹਾਂ ਨਾ ਵੀਰ ਜੀ ਦੇ ਦਈਏ। ਕਿਉਂ ਵੈੜ ਤੇ ਤੁਹਾਨੂੰ ਪਤਾ 45 ਦੀ ਆ।
ਹੂੰ ਹੂੰ
ਬਾਕੀ ਇਹ ਆ ਵੀ ਚਲੋ ਵਿਚਾਰੀ ਨੇ ਕਰਮਾਂ ਵਾਲੀ ਨੇ ਸੂਣਾ ਥਣਾ, ਜੇ ਕੋਈ ਵੀਰ ਭਰਾ ਲੈ ਜਾਊ ਆਪਦੀ ਸਾਂਭ ਕਰ ਲੂ ਤੇ ਦੁੱਧ ਪੀਊ ਰੱਜ ਕੇ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਆਹ ਗੱਲ।
36,000 ਦੀ ਹੈ।
ਹਾਂਜੀ ਹਾਂਜੀ, 36,000 ਦੀ।
36,000 ਦੀ ਦੋਸਤੋ ਤੁਹਾਨੂੰ ਇਹ ਵੈੜ ਮਿਲ ਜੂਗੀ ਤੇ ਚੰਗੀ ਆ ਜਿੰਨੀ ਵੀ ਆ ਪ੍ਰੋਪਰ।
ਹਾਂਜੀ ਹਾਂਜੀ
ਇੰਨੇ ਰੇਟ ਦੇ ਵਿੱਚ ਦੋਸਤੋ ਕੋਈ ਜ਼ਿਆਦਾ ਨਹੀਂਗਾ। ਸੋ ਤਿਆਰੀ ਕਰਨੀ ਆ ਪੂਰੀ ਫਾਸ ਜੂਗੀ, ਕੋਈ 5-4 ਦਿਨਾਂ ਦੇ ਵਿੱਚ ਦੋਸਤੋ ਕੋਈ ਤਿਆਰੀ ਹੋਰ ਤਰੀਕੇ ਦੀ ਹੋਊਗੀ ਜਦੋਂ ਆਪਾਂ ਦੇਖੀਏ।
ਹਾਂ।
ਇਸ ਤੋਂ ਬਾਅਦ ਝੰਡੇ ਵੀਰ ਆਪਣੇ ਕੋਲ ਆਹ ਵੈੜ ਬੱਚੀ
ਆਹ ਵੀ ਹਾਂਜੀ ਵੱਛੀ ਵੈੜ ਜੀ ਵੀਰ ਜੀ, ਇਹ ਦੂਜਾ ਸੂਆ ਵਾ।
ਦੂਜਾ ਨੇ ਸੂਈ ਹੈ।
ਹਾਂਜੀ, ਦੂਜਾ ਨਾ ਵੀਰ ਜੀ, ਥੋੜੀ ਜਿਹੀ ਨਾ ਲਿੱਸੀ ਆ, ਮੰਨ ਲਓ ਰੁਲੇ ਘਰੋਂ ਆਈ ਆ, ਸੂਈ ਆ ਤਾਜੀ, ਕੱਲ ਸਵੇਰੇ ਵੀਰ ਜੀ ਸੂਈ ਆ।
ਹਾਂ, ਅੱਛਾ, ਹਾਂ
ਹਾਂਜੀ ਹਾਂਜੀ, ਮਗਰ ਇਹਦੇ ਵੱਛੀ ਆ, ਬਹੁਤ ਵਧੀਆ ਬਰੀਡ ਵਾਲੀ।
ਠੀਕ ਹੈ।
ਹਾਂਜੀ ਹਾਂਜੀ, ਫਾਰਮ ਚੋਂ ਆਈ ਆ ਤੇ ਉਹ ਕੋਈ ਕਾਰਨ ਕਰਕੇ ਵਿਚਾਰਿਆਂ ਦਾ ਚਲੋ ਫੇਲ ਫੂਲ ਹੋ ਗਿਆ, ਤੇ ਬਾਕੀ ਉਹਦਾ ਕਰਕੇ ਥੋੜੀ ਜਿਹੀ ਲਿੱਸੀ ਲਸਾਈ ਕਰਕੇ ਲੱਗਦੀ ਆ।
ਹੂੰ
ਉਸ ਤਰ੍ਹਾਂ ਵੇਖੋ ਗਾਂ ਵੇਖੋ ਵੈੜ ਕਿੱਡੀ ਆ।
ਹੂੰ ਸੂਬੇ ਦੂਜੇ ਸੂਈ ਹੈ, ਕੱਲ੍ਹ ਹੀ ਸੂਈ ਆ।
ਹਾਂਜੀ ਹਾਂਜੀ, ਮੂੰਹ ਮਾ। ਹਾਂਜੀ, ਕੱਲ ਸੂਈ ਸਵੇਰੇ ਵੀਰ ਜੀ।
ਲਓ ਜੀ, ਕੱਲ੍ਹ ਸਵੇਰੇ ਸੂਈ ਆ ਦੋਸਤੋ ਤੇ ਸੂਆ ਦੂਜਾ।
ਹਾਂ ਹਾਂ, ਬਾਕੀ ਸੀਲ ਸਰਾਗ ਬਹੁਤ ਕਰਮਾਂ ਵਾਲੀ, ਵੇਖੋ ਜਾਤ ਬਰੀਡ ਬੜੀ ਆ।
ਠੀਕ ਆ, ਆਹ ਦੇਖੋ ਜਰਾ। ਠੀਕ ਆ,
ਬਾਕੀ ਅੱਜ ਵੇਖੋ, ਹਾਂ ਇਹ ਨਹੀਂ ਚੱਲਦੇ, ਇਹ ਕੋਈ ਗੱਲ ਨਹੀਂ ਬੱਚੇ ਜੇ।
ਥੋੜੇ ਬੱਚੇ ਦੋ ਮਗਰ ਲੱਗੇ ਨਾ ਹਲੇ। ਇਹ ਤਾਂ ਬੱਚੇ ਚਲੋ ਵੈਸੇ ਨਾਰਮਲ ਕਿਹੜਾ ਵੈੜਾਂ ਦੇ ਲੱਗੇ ਰਹਿੰਦੇ।
ਹਾਂਜੀ, ਆਹ ਵੇਖੋ ਉਸ ਤਰ੍ਹਾਂ ਵਿਖਾਓ ਦੂਜੇ ਐ ਵਧੀਆ ਚਵਾ ਚੂ ਬਹੁਤ ਵਧੀਆ ਵਾ।
ਹਾਂ ਠੀਕ ਆ ਜੀ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਇਹ ਸਟਰਕਚਰ ਹੈ ਇਸ ਬੈਡ ਦਾ।
ਤੇ ਹਾਂਜੀ
ਹਾਈਟ ਕੱਦ ਦੀ ਪੂਰੀ ਉੱਚੀ ਆ, ਲਸੇਰੇਪਣ ਦੇ ਵਿੱਚ ਹੈਗੀ ਥੋੜੀ ਜਿਹੀ, ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ।
ਹਾਂਜੀ ਹਾਂਜੀ, ਬਾਕੀ ਮੂੰਹ ਮਾਂ ਵੇਖੋ ਵੀਰ ਜੀ ਕਿੱਡਾ ਵੇਖੋ, ਜਾਤ ਬਰੀਡ ਕੰਨ ਨੀਗਾ ਵੇਖੋ, ਆ ਵੇਖੋ ਬਰੀਡ ਬਰੂਡ ਬੜੀ ਕਰਮਾਂ ਵਾਲੀ ਨੂੰ ਲੱਗੀ ਆ।
ਮਗਰ ਬੱਚੀ ਆ, ਬੋਦੀ ਵਾਲੀ ਵੈੜ ਆ, ਛੋਟੇ ਜਿਹੇ ਕੰਨ ਆਹ ਦੇਖੋ। ਹਾਂ, ਸੋ ਨਸਲ ਬਰੀਡ ਵਾਲੀ ਆ ਵੈਸੇ ਪੂਰੀ।
ਤੇ ਮੰਨ ਲਓ ਇਹ ਆ ਵੀ ਹਾਂਜੀ
ਤੇ ਹੁਣ ਬੌਲਾ ਕਿੰਨਾ ਕੁ ਹੈਗਾ ਜੀ? ਕੋਈ ਦੋ ਡੰਗ ਹੋ ਗਈ ਚਵਾਈ?
ਹਾਂਜੀ, ਦੋ ਡੰਗ ਵੀਰ ਜੀ, ਰਾਤੀ ਤੁਹਾਨੂੰ ਦੱਸਣ ਦਿਆਂ ਗੱਲ ਵੀ 4 ਕਿਲੋ ਰਾਤੀ ਚੋਇਆ ਇਹ, ਤੇ 5 ਕਿਲੋ ਮੇਰੇ ਹਿਸਾਬ ਨਾਲ ਸਵੇਰੇ ਚੋਇਆ ਇਹ।
ਆਹਾ, ਠੀਕ ਹੈ।
10 ਕਿਲੋ ਮੰਨ ਲਓ ਵੀਰ ਕੋਈ ਬੌਲਾ ਮੰਨ ਲੇ।
ਹਾਂ
ਬਾਕੀ ਚਲੋ ਉਹਨਾਂ ਨੇ ਇਹ ਗੱਲ ਹੈਗੀ 17-18 ਲੀਟਰ ਪਹਿਲੇ ਸੂਏ ਦੇ ਥੱਲਿਓਂ ਦੁੱਧ ਚੋਇਆ ਵਾ।
ਹੂੰ
ਐਰ ਕੀ ਉਮੀਦ ਆ ਵੀ ਖਾਂਦੀ ਪੀਂਦੀ ਕਰਮਾਂ ਵਾਲੀ ਸੋਹਣਾ ਵਾ, ਇਹ ਆ ਵੀ ਮਿਲਿਆ ਹੀ ਨਹੀਂ ਇਹਨੂੰ ਕੱਖ।
ਬਿਲਕੁਲ
ਬਾਕੀ ਇਹ ਆ ਵੀ ਖੁਰਲੀ ਚੋਂ ਵੇਖ ਲਓ ਭਾਵੇਂ ਮੂੰਹ ਨਹੀਂ ਕੱਢਣ ਦਈ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਇਹ ਆ ਵੀ ਚਲੋ ਬਣ ਜੂਗੀ ਖਾ ਕੇ ਐਰਕੀ। ਚਲੋ ਆਪਾਂ ਤੇ ਇਹ ਵੀਰ ਜੀ 20 ਲੀਟਰ ਦੁੱਧ ਇਹ ਤੋਂ ਪਵਾਵਾਂਗੇ ਕਰਮਾਂ ਵਾਲੀ ਤੋਂ।
ਹੂੰ
ਤੇ ਬਾਕੀ ਜੇ ਕੋਈ ਵੀਰ ਭਰਾ ਕੋਈ ਇਹਦੀ ਸੇਵਾ ਕਰੂ, ਪਤਾ ਹੀ ਆ ਜੀ ਦੁੱਧ ਵਾਲੀ ਆ ਵੈੜ, ਵੇਖੋ ਜਾਤ ਬਰੀਡ ਕਿੱਡੀ ਸੋਹਣੀ ਆ।
ਹੂੰ
ਬਾਕੀ ਵੱਛੀ ਬੜੀ ਵਧੀਆ ਸੰਧੂ ਸਾਹਿਬ ਮਗਰ, ਬਹੁਤ ਬਰੀਡ ਵਾਲੀ ਵੱਛੀ ਆ।
ਬਿਲਕੁਲ। ਅੱਛਾ ਅੱਛਾ,
ਹਾਂ ਚਲੋ ਵਿਖਾ ਦਿੰਦੇ ਉਹ ਤੁਹਾਨੂੰ ਪਤਾ ਲੰਘਿਆ ਨਹੀਂ ਜਾਂਦਾ, ਮੁੰਡਾ ਅੱਜ ਹੈ ਨਹੀਂ ਘਰੇ ਤੇ ਬੱਚੇ ਨਹੀਂ ਗਾੜੀ ਬੱਧੇ।
ਬਿਲਕੁਲ।
ਚਲੋ ਇਹ ਹਾਂ
ਬੱਚੇ ਦੋਸਤੋ ਦਿਖਾ ਦਾਂਗੇ ਕੱਲੇ ਕੱਲੇ ਪਸ਼ੂ ਦਾ ਤੇ ਇਹਨੂੰ ਖੋਲ ਕੇ ਵੀ ਦਿਖਾਈਏ ਜੀ।
ਹਾਂਜੀ ਹਾਂਜੀ, ਲਓ ਜੀ।
ਸੋ ਬੱਚੇ ਕੱਲੇ ਕੱਲੇ ਤੋੜ ਕੇ ਤੇ ਖੋਲ ਕੇ ਦਿਖਾ ਦਾਂਗੇ ਦੋਸਤੋ। ਬਿਲਕੁਲ ਇੱਕ ਸਾਈਡ ਤੇ ਵੀਰ ਉਹਨਾਂ ਨੇ ਬੱਚੇ ਰੱਖੇ ਆ, ਠੀਕ ਆ ਜੀ। ਥੋੜਾ ਠੰਡ ਤੋਂ ਬਚਾਅ ਦੇ ਲਈ ਬਿਲਕੁਲ ਤੂੜੀ ਦੇ ਉੱਪਰ ਜਿਹੜੇ ਬੱਚੇ ਰੱਖੇ ਆ।
ਇੱਕ ਨਾ ਤੁਹਾਨੂੰ ਦੱਸ ਵੀ ਬਾਹਰ ਤੁਹਾਨੂੰ ਪਤਾ ਅੱਜ ਥੋੜਾ ਜਿਹਾ ਨਾ ਮੌਸਮ ਵੀ ਖਰਾਬ ਆ, ਅੱਗੇ ਧੁੰਦ 'ਚ ਕੱਢ ਲਈਦੇ ਆ ਤੇ ਅੱਜ ਨਹੀਂ ਕੱਢੇ ਧੁੰਦ 'ਚ ਵੀ ਨਹੀਂ ਹੁਣ
ਬੱਦਲਵਾਈ ਜੀ ਆ। ਆ ਬਿਲਕੁਲ। ਸੋ ਹਾਈਟ ਕੱਦ ਵਾਲੇ ਪਾਸਿਓਂ ਦੋਸਤੋ ਕੋਈ ਭੁਲੇਖਿਆ ਨਹੀਂ ਹੈਗਾ ਗਾ, ਫੁੱਲ ਵੱਡੇ ਕੱਦ ਕਾਠ ਦੀ ਆ ਤੇ ਸੰਭੀ ਸੁਭੀ ਕਈ ਨਾ ਨਾਰਮਲ ਘਰਾਂ ਦੇ ਵਿੱਚੋਂ ਪਸ਼ੂ ਨਿਕਲਦੇ ਆ, ਸਾਂਭ ਸੰਭਾਲ ਘੱਟ ਹੁੰਦੀ ਆ ਪਸ਼ੂ ਦੀ, ਠੀਕ ਆ ਜੀ। ਤੇ ਫਿਲਹਾਲ ਜਿਹੜਾ ਵੀਰ ਕੋਈ ਚੰਗਾ ਚੁੰਗਾ ਹੱਥ ਮਾਰ ਲੂਗਾ, ਚੰਗੀ ਸੇਵਾ ਕਰ ਲੂ, ਉਹ ਤੁਸੀਂ ਇਹਨੂੰ ਬਿਲਕੁਲ ਰਾਜੀ ਕਰ ਲਓਗੇ ਦੋਸਤੋ। ਤੇ ਹਾਈਟ ਕੱਦ ਦੀ ਪੂਰੀ ਵੱਡੀ ਆ ਤੇ 10 ਕਿਲੋ ਵੀਰਾਂ ਦਾ ਵੀ ਅੱਜ ਬੌਲਾ ਹੈ ਤੇ ਦੁੱਧ ਨੂੰ ਚਵਾਉਣਾ ਚਾਹੀਦਾ ਚੰਗਾ। ਬਾਕੀ ਵਿਰਲ ਅਗਲੇ ਪਿਛਲੇ ਥਣਾਂ ਦੀ ਤੁਹਾਨੂੰ ਦਿਖਾਉਣੇ ਆ ਵੀ ਕਮਾਲ ਦੀ ਆ, ਠੀਕ ਆ।
ਮੂੰਹ ਮਾ ਵੇਖੋ, ਇਹ
ਆਹ ਵੇਖੋ ਫੇਸ ਕੁਆਲਿਟੀ। ਤੇ ਝੰਡੇ ਵੀਰ ਥੋੜਾ ਜਿਹਾ ਗਾਂਹ ਨੂੰ ਕਰਿਓ ਜੇ, ਵੱਛੀ ਨੂੰ ਅੱਗੇ ਨੂੰ ਤੋਰ ਲਿਓ ਜੇ।
ਵੇਖੋ ਫੇਸ।
ਆਹ ਦੇਖੋ, ਸੋ ਵਿਰਲ ਕਾਫੀ ਸੋਹਣੀ ਆ ਦੋਸਤੋ, ਠੀਕ ਆ। ਅਗਲੇ ਪਿਛਲੇ ਥਣਾਂ ਦੀ ਤੁਸੀਂ ਆ ਵਿਰਲ ਦੇਖੋ, ਆਹ ਕਰੋ ਚੈੱਕ, ਠੀਕ ਆ। ਸੋ ਚਾਰੇ ਥਣ ਪ੍ਰੋਪਰ ਚੱਲਦੇ ਆ ਦੋਸਤੋ, ਬਾਕੀ ਉੱਪਰ ਥੋੜ੍ਹੇ ਜਿਹੇ ਬੱਚੇ ਦੋ ਕੁ ਲੱਗੇ, ਤੁਹਾਨੂੰ ਨਾਰਮਲੀ ਦੇਸੀ ਪੈਣੇ, ਠੀਕ ਆ ਜੀ। ਤੇ ਚਾਰ ਥਣ ਆ, ਚਾਰੇ ਥਣ ਪੂਰੇ ਵਰਦੇ, ਤਸੱਲੀ ਕੋਈ ਵੀਰ ਕਰ ਸਕਦਾ। ਦੂਜਾ ਸੂਆ ਸੂਈ ਆ, ਠੀਕ ਆ। ਮਗਰ ਵੱਛੀ ਆ, ਪੂਰੀ ਬ੍ਰਾਂਡ ਦੀ ਮਗਰ ਵੱਛੀ ਆ, ਠੀਕ ਆ ਜੀ, ਚੰਗੀ HF breed ਦੇ ਵਿੱਚ। ਸੋ ਕੱਦ ਕਾਠ ਵੈੜ ਦਾ ਚੰਗਾ ਦੋਸਤੋ, ਰੇਟ ਪੁੱਛ ਲੈਣੇ ਆ। ਤੇ ਝੰਡੇ ਵੀਰ ਕਿੱਥੋਂ ਕੁ ਤੱਕ ਲੈ ਦੇ?
ਲੈ ਦੇ ਵੀਰ ਜੀ ਵੈੜ ਨਾ 44,000 ਦੀ ਵੀਰ ਜੀ ਦੇ ਦਈਏ, ਜ਼ਿਆਦਾ ਨਾ ਹਾਂ ਨਾ ਕੋਈ 48 ਦੇ 50 ਨਾ ਮੁੱਲ ਕਰੀਏ, ਤੇ ਮੰਨ ਲਓ ਹਾਂ ਨਾ 44,000 ਦੀ ਵੀਰ ਜੀ ਦੇ ਦਈਏ।
44 ਦੀ, 44 ਦੀ, ਠੀਕ ਹੈ ਵੀਰ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਵੀਰ ਜੀ। ਵੈੜ ਬਹੁਤ ਉਤਰਾ ਚਲੋ ਰਾਜੀ ਹੁੰਦੀ ਫਿਰ ਤੇ ਵੈੜ ਤੁਹਾਨੂੰ ਪਤਾ 70-75 ਹਜ਼ਾਰ ਦੀ ਕਰਮਾਂ ਵਾਲੀ, ਚਲੋ 65-70 ਦੀ ਤੇ ਹੈਗੀ ਹੈਗੀ ਖੁੱਲੀ ਡੁੱਲੀ।
ਹੂੰ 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 ਹੂੰ
ਚਲੋ ਇਹ ਬਰੀਡਾਂ ਤੁਹਾਨੂੰ ਪਤਾ ਕਿ ਨਹੀਂ।
ਬਿਲਕੁਲ।
ਹਾਂਜੀ, ਤੇ ਬਾਕੀ ਚੋਈ ਚਵਾਈ ਵੀਰ ਜੀ ਵੇਖੋ।
ਲਓ ਵੀ 44,000 ਦੀ ਦੋਸਤੋ ਇਹ ਵੈੜ ਵੀਰਾਂ ਦਾ ਵੀ ਦੇ ਦਾਂਗੇ। ਹਾਂ ਠੀਕ ਆ।
ਹਾਂ
ਸੋ ਸੋਹਣੀ ਆ, ਜਿੰਨੇ ਵੀ ਆ ਸੋਹਣੇ ਭਾਂਡੇ ਦੀ ਆ, ਸੋਹਣੇ ਸਟਰਕਚਰ ਦੀ ਆ।
ਹਾਂ
ਤੇ ਅੱਗੇ ਵੀਰ ਜਿਹੜਾ ਸੇਵਾ ਚੰਗੀ ਖਾਸੀ ਕਰੂਗਾ ਦੋਸਤੋ, ਵੈੜ ਸਾਂਭਣ ਵਾਲੀ ਆ, ਠੀਕ ਆ।
ਹਾਂ,
ਅੱਗੇ ਥੋੜ੍ਹਾ ਜਿਹਾ ਇਸ ਤੋਂ ਬਾਅਦ ਝੰਡੇ ਵੀਰ ਆਪਣੇ ਕੋਲ ਜਿਹੜੇ ਆਹ ਦੋ ਪਸ਼ੂ ਆ, ਇਹ ਇੱਕ ਤਾਂ ਝੋਟੀ ਆ ਤੇ ਇੱਕ ਮੱਝ, ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀ ਇਹ।
ਹਾਂਜੀ ਹਾਂਜੀ। ਇਹ ਵੀਰ ਜੀ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ, ਇਹ ਝੋਟੀ ਵੀ ਵੇਖ ਗਈ ਸੀ ਤੇ ਮੈਂ ਇਹਦਾ ਵੀ ਸੌਦਾ ਹੋਣ ਦਿਆ ਸੀ। ਇਹ ਨਾ ਮੈਂ ਤੁਹਾਨੂੰ ਦੱਸਦਾ ਗੱਲ ਵੀ ਇਹ ਝੋਟੀ ਦੇ ਪੈਸੇ ਉਹਨਾਂ ਨੇ ਆਂਦੇ ਵੀ ਉਹ ਆਂਦਾ ਵੀ ਮੈਂ ਨਾ ਕਣਕ ਬੀਜਣ ਦਿਆਂ ਵੀਰਾਂ ਦਾ, ਤੇ ਮੈਂ ਤੁਹਾਨੂੰ ਚੱਲਿਆ ਤੇ ਮੈਂ ਤੁਹਾਨੂੰ ਪੈਸੇ ਪਾ ਦਿੰਦਾ।
ਹੂੰ ਹਾਂ
ਮੈਂ ਕਿਹਾ ਕੋਈ ਗੱਲ ਨਹੀਂ ਵੀਰ ਜੀ ਪਾ ਦਿਓ। ਪਿੰਡ ਗੱਲ ਹੋਈ ਆ, ਮੈਂ ਆਣ ਕੇ ਪੱਠੇ ਕੁਤਰਨ ਲੱਗ ਪਿਆ ਵਾਂ, ਉਹ ਮੋਬਾਇਲ ਮੇਰਾ ਟੋਕੇ 'ਚ ਆ ਗਿਆ।
ਹਾਂਜੀ, ਟੋਕੇ ਜਾ ਗਿਆ।
ਹਾਂਜੀ, ਉਹ ਜੋ ਛਿਮ ਛੂਮ ਸਾਰਾ ਕੁਛ ਕੁਤਰਿਆ ਗਿਆ, 2 ਦਿਨ ਫੋਨ ਹੀ ਨਹੀਂ ਚੱਲਿਆ।
ਹਾਂ ਵਾਹ, ਅੱਛਾ,
ਤੇ ਉਹ ਉਹਦਾ ਕਾਰਨ ਮੁੜ ਕੇ ਨਾ ਉਹਦਾ ਮੇਰੇ ਤੋਂ ਨੰਬਰ ਗਵਾਚ ਗਿਆ ਉਹਦਾ ਵੀਰ ਦਾ।
ਹਾਂ ਹਾਂ
ਉਹ ਹੋ ਸਕਦਾ ਵਾ ਵੀ ਫੋਨ ਵਿਚਾਰਾ ਕਰਦਾ ਰਿਹਾ ਹੋਵੇ ਤੇ ਉਹਦਾ ਇਰਾਦਾ ਵੀ ਉਹਨਾਂ ਦੀ ਕੋਈ ਮਹਿੰਗੀ ਸਸਤੀ ਵੇਗੀ ਹੋਵੇ, ਠੀਕ ਹੈ ਨੀ ਗੱਲ।
ਜੀ,
ਉਹ ਇਸ ਕਾਰਨ ਵੀਰ ਜੀ ਇਹ ਝੋਟੀ ਰਹਿ ਗਈ ਆ।
ਠੀਕ ਆ,
ਹਾਂਜੀ, ਇਹ ਵੀ ਇਹਦਾ ਕਾਰਨ ਹੀ ਰਹਿ ਗਈ। ਇਹ ਬੰਦੇ ਆਪਣੀ ਤੋਂ ਝਬਾ ਲੈ ਲਓ, ਮੁੰਡੇ ਫੋਨ ਕੀਤਾ ਉਹਨਾਂ ਨੇ ਤੇ ਉਹ ਆਂਦੇ ਵੀਰ ਜੀ ਅਸੀਂ ਤੁਹਾਡੇ ਕੋਲ ਆਵਾਂਗੇ ਸ਼ਾਮਾਂ ਨੂੰ ਤੁਹਾਨੂੰ।
ਹਾਂਜੀ,
ਮੈਂ ਕਿਹਾ ਵੀਰ, ਮੈਂ ਕਹਿ ਬੈਠਾ ਉਹਨਾਂ ਨੂੰ, ਮੈਂ ਕਿਹਾ ਵੀਰ ਜੀ ਫੋਨ ਕਰਕੇ ਆਇਓ।
ਹਾਂ, ਅੱਛਾ,
ਉਹ ਕਿਤੇ ਵਿਚਾਰੇ ਫੋਨ ਮੈਂ ਉਹਨਾਂ ਦੇ ਨਾਲ ਚਲੋ ਹੋਈ ਸੀ, ਠੀਕ ਹੈ ਨਾ ਗੱਲ। ਮੈਂ ਵੀ ਜਾਇਜ਼ ਜਿਹਾ ਕਰਕੇ ਉਹ ਆਂਦੇ ਵੀਰ ਜੀ ਇੰਨੇ ਦੀ ਦੇ ਦਿਓ, ਮੈਂ ਕਿਹਾ ਲੈ ਜਾਓ, ਦੇਤੀ ਚਲੋ ਉਹਨਾਂ ਨੂੰ।
ਹਾਂ ਠੀਕ ਆ,
ਉਹਨਾਂ ਚਲੋ ਇਹ ਗੱਲ ਹੈਗੀ ਵੀ ਮੈਂ ਕਿਹਾ ਫੋਨ ਕਰਕੇ ਆਇਓ ਉਹਨਾਂ, ਚਲੋ ਮੈਂ ਕਿਹਾ ਵੀ ਆਪਦਾ ਵੀਰ ਜੀ ਤੇਪਾ ਤੂਪਾ ਆਪਦਾ ਚੈੱਕ ਕਰ ਲਓ, ਕੋਈ ਗੱਲ ਨਹੀਂ।
ਬਿਲਕੁਲ।
ਉਹ ਮੁੜ ਕੇ ਜਦੋਂ ਫੋਨ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ 3 ਡੰਗਰ ਵੇਰ ਕੇ ਸੰਧੂ ਸਾਹਿਬ ਫੋਨ ਟੁੱਟਣ ਨਾ, ਨਹੀਂ ਤੇ ਬੜੇ ਭੈਣ ਭਰਾ ਚਲੋ 2-3 ਖਰਾਬ ਹੋਏ ਆ।
ਹਾਂ ਆ ਫੋਨ ਵੀ ਇੱਧਰ ਬੋਰੀ 'ਚ ਪਾ ਕੇ ਰੱਖਿਆ।
ਬੋਰੀ ਪਾ ਕੇ ਮੈਂ ਤੁਹਾਨੂੰ ਦੱਸਦਾ ਗੱਲ ਵੀ ਬੋਰੀ ਵਾਲਾ ਹੀ ਕੰਮ ਗਿਆ। ਵੇਖੋ ਕੁੜੀ ਆ ਮਾਈ ਸਾਰਾ ਖਲਾਰਾ ਕੁੜੀ ਆ, ਵੇਖੋ ਕਿਤੇ ਇਹ ਨਹੀਂ ਕੋਈ ਭੈਣ ਭਰਾ ਦੇ ਵੇਖੋ ਲੈ ਕੁੜੀ ਆ ਇਹੋ ਜਿਹੇ ਤਾਂ ਕੁੜੀਆ ਟੋਕਾ ਪੱਠੇ ਵੀ ਨਹੀਂ ਕੁਤਰਦਾ ਭੈਣ ਚੋ, ਜਿਹੋ ਜਿਹਾ ਇਹਨੇ ਕੁਤਰਤਾ ਫੋਨ ਕਿ ਨਹੀਂ ਵੇ ਹੈਂ ਕੁੜਾ ਬਰੀਕ ਬਰੀਕ ਕੁੜੀ ਆਵੇ ਤੋੜ ਕੇ ਕੀਤੇ ਪਏ ਨੇ
ਆਹ ਲਓ ਜੀ, ਆਹ ਵੀਰ ਝੰਡੇ ਦਾ, ਆਹ ਵੇਖੋ। ਹੈਂ, ਇਹਨਾਂ ਦਾ ਵਾਕਈ ਬ੍ਰੇਕ ਯਾਰ, ਪੱਠੇ ਨਹੀਂ ਕੁਤਰਦਾ ਟੋਕਾ, ਆਹ ਕੀ ਬਣਾਤਾ।
ਹੈਂ। ਆਹੋ ਕਿੱਦਾਂ ਕੁੜਾ ਇੰਨੇ ਉਹਦੇ ਨਹੀਂ ਪੁੰਬਲ ਬਣਾਉਂਦਾ ਜਿੰਨੇ ਕੁੜੀਆਂ ਮੋਬਾਈਲ ਤੇ ਬਣ ਗਏ।
ਆਹੋ, ਜੇ ਕਹੀਏ ਕਿਸੇ ਨੂੰ ਇਹ ਫੋਨ, ਉਹਨੇ ਮੰਨਣਾ ਥੋੜੀ ਫੋਨ ਹੈ।
ਨਾ ਨਾ ਨਾ, ਹਾਂ ਉਹਨੇ ਕਿੱਥੋਂ ਮੰਨਣਾ, ਇਹਦੇ ਤੇ ਉਹ ਟੋਟੇ ਨਹੀਂ ਜੋੜ ਸਕਦਾ, ਬਣਾਉਣ ਵਾਲੇ ਨੂੰ ਨਹੀਂ ਪਤਾ ਲੱਗਣਾ ਵੀ ਕਿੱਥੇ ਟੋਟਾ ਕੀ ਕਰਾਂ ਕੀ ਨਾ ਕਰਾਂ।
ਆਹ ਮੈਂ ਪੁੱਛਿਆ ਬਾਈ ਝੰਡੇ ਨੂੰ, ਝੰਡਾ ਵੀਰਾਂ ਦਾ ਵੀ ਕੱਲਾ ਕੈਮਰਾ ਬਚਿਆ ਤੇ ਆਹ ਵੇਖੋ, ਕਹਿੰਦਾ ਕੱਲਾ ਕੈਮਰਾ ਬਚਿਆ ਮੇਰੇ ਕੋਲ।
ਹਾਂ ਹਾਂ, ਤੇ ਉਹਦਾ ਕਾਰਨ ਵੀਰ ਜੀ ਇੱਕ ਚਲੋ ਵੈੜ ਦਾ ਸੌਦਾ ਆਇਆ ਸੀ ਤੇ ਦੋ ਇਹਨਾਂ ਝੋਟੀਆਂ ਦੇ ਸੌਦੇ ਹੋਏ ਸੀ ਤੇ ਮੋਬਾਈਲ ਕਾਰਨ ਵੀਰ ਜੀ ਫਿਰ ਅਗਲੇ ਨੂੰ ਤੁਹਾਨੂੰ ਪਤਾ ਜਿੰਨੇ ਦੂਰੋਂ ਨੇੜੇ ਆਉਣਾ ਵੀਰ ਜੀ ਉਹ ਗੱਲ ਕਰਕੇ ਤੁਰਦਾ।
ਤੇ ਹਾਂ ਆ
ਅਗਲਾ ਆਂਦਾ ਵੀ ਮੰਨ ਲਓ ਵੀ ਆਪਾਂ। ਹਾਂਜੀ, ਤੇ ਬੜਾ ਬੜਾ ਵਕਤ ਪਾਤਾ ਜੀ।
ਬਿਲਕੁਲ ਬਿਲਕੁਲ ਬਿਲਕੁਲ, ਵਕਤ ਹੀ ਪਾਤਾ ਝੰਡੇ ਸਿਆ ਵਕਤ ਨੂੰ।
ਅੱਗੇ ਮੈਂ ਨਾ ਕੱਲ ਬੰਦਾ ਮੈਨੂੰ ਆਇਆ, ਮੈਨੂੰ ਆਂਦਾ ਗੁਰੂਆ ਤੂੰ ਇਹ ਮੈਂ ਐਰਕੀ ਕੀ ਮੁੱਲ ਵੱਧ ਘੱਟ ਪਾ, ਤੇ ਮੈਂ ਕਿਹਾ ਯਾਰ ਮੁੱਲ ਤੇ ਜਾਇਜ਼ ਹੀ ਪਏ ਆ, ਡੰਗਰ ਵੀ ਚੰਗੇ ਆ, ਬਾਕੀ ਆਹ ਕਾਰਨ ਹੋ ਗਿਆ।
ਹਾਂ, ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਵੀਰ ਝੰਡੇ ਜਿਹੜੀ ਆ ਝੋਟੀ ਸੀ, ਇਹ ਤਾਂ ਕੀ ਆਪਾਂ ਦੱਸਿਆ ਸੀਗਾ ਪੂਰਾ ਰਿਕਾਰਡ
ਇਹ ਵੀਰ ਜੀ ਆਪਾਂ 86,000 ਰੁਪਈਆ ਦਾ ਮੁੱਲ ਪਾਇਆ ਸੀ।
ਪਿਛਲੇ ਵੀਡੀਓ 'ਚ?
ਹਾਂਜੀ, ਪਿਛਲੀ ਵੀਡੀਓ 'ਚ।
86,000 ਮੁੱਲ ਪਾਇਆ, ਬੱਚਾ
ਹਾਂਜੀ, ਹੁਣ ਚੋਈ ਚਵਾਈ ਜੇ ਚੰਗੀ, ਮਗਰ ਇਹਦੇ ਕੱਟਾ ਵਾ, ਵਿਖਾਇਆ ਸੀ ਬੱਚਾ ਆਪਾਂ ਇਹਦਾ।
ਮਗਰ ਕੱਟਾ ਸੀ। ਕਿੰਨੇ ਮਹੀਨੇ ਖੰਡ ਦੀ ਸੂਈ ਆ?
ਹਾਂਜੀ, ਇੰਨੇ ਕੁ ਦੇਰ ਦੀ ਵੀਰ ਜੀ ਸੂਈ ਆ, ਬਾਕੀ ਠੰਡੀ ਸਲੱਗ ਬਹੁਤ ਆ ਕਰਮ ਵਾਲੀ, ਇਹ ਨਹੀਂ ਵੀ ਕੋਈ।
ਝੋਟੀ 'ਚ ਵੈਸੇ ਕਸਰ ਨਹੀਂ ਕੋਈ, ਝੋਟੀ ਬਹੁਤ ਪਿਆਰੀ ਹੈ, ਵੱਡੇ ਕੱਦ ਕਰਦੀ ਸੀ, ਪੂਰੇ ਚੌੜੇ ਪਿੱਠ ਪੁੜੇ ਦੀ।
ਹਾਂ ਬਸ। ਹਾਂਜੀ ਹਾਂਜੀ, ਵੇਖੋ। ਹਾਂ
ਤੇ ਇਹ ਦੁੱਧ ਹੁਣ ਕਿੰਨਾ ਕੁ ਹੋ ਗਿਆ ਫਿਲਹਾਲ?
ਵੀਰ ਜੀ, ਹੁਣ ਉਦਣ ਸਗੋਂ ਦੁੱਧ ਹੈਗਾ ਸੀ ਇਹਦੇ ਥੱਲੇ 8-9 ਕਿਲੋ, ਹੁਣ 10 ਕਿਲੋ ਦੇ ਲੱਗ, 10 ਕਿਲੋ ਦੁੱਧ ਇਹਦੇ ਥੱਲੇ ਸਗੋਂ ਵਧੀਆ ਉਦਣ ਨਾਲੋਂ।
8-9 ਹੀ ਦੱਸਿਆ ਸੀ, ਉਹ ਚਵਾ ਦਾਂਗੇ 10।
ਹਾਂ, ਚਵਾਵਾਂਗੇ ਕਿ ਦੋ ਡੰਗ ਵੀਰ ਆਪਣਾ ਕੋਈ ਉਹ ਕੋਈ ਕਿਲੋ ਖੰਡ ਵੀਰ ਜੀ ਕਈ ਨਹੀਂ ਜਾ ਕੇ ਤੁਹਾਨੂੰ ਪਤਾ ਫਰਕ ਪੈ ਜਾਂਦਾ ਵਾ।
ਠੀਕ, ਇਹ ਨਾ ਹੋਵੇ ਕਿਤੇ ਕਿਲੋ ਖੰਡ ਘਟਦਾ ਘਟਦਾ ਫਿਰੇ। ਹਾਂ, ਕੋਈ ਜ਼ਿਆਦਾ ਨਹੀਂ ਨਿਕਲਦਾ।
ਠੀਕ ਹੈ ਨਾ ਗੱਲ, ਵੀ ਇਹ ਨਹੀਂ ਮੰਨ ਲਓ ਵੀ ਤੁਹਾਨੂੰ ਅਸੀਂ 9-10 ਕਿਹਾ ਵਾ ਤੇ ਜਾ ਕੇ ਨਿਕਲੂ ਇਹਦੇ ਥੱਲਿਓਂ 6 ਕਿਲੋ, ਉਹ ਗੱਲ ਨਹੀਂ ਹੁੰਦੀ।
ਹਾਂ ਠੀਕ ਆ।
ਠੀਕ ਹੈ ਨਾ ਗੱਲ, ਕਿਲੋ ਖੰਡ ਉਧਰ ਉਧਰ।
ਤੇ ਝੰਡੇ ਵੀਰ ਨਾਲ ਖੋਲ ਗਏ। ਸੋ ਦੋਸਤੋ ਇਹ ਦੋ ਮੱਝਾਂ ਦਿਖਾਈਆਂ ਸੀ, ਵੇਰਵਾ ਵੀਰ ਨੇ ਤੁਹਾਨੂੰ ਦੇਤਾ।
ਹਾਂ
ਝੋਟੀ ਆ, ਸੂਆ ਦੂਜਾ ਹੀ ਸੂਈ ਨਾ, ਪਹਿਲਣ ਝੋਟੀ ਆ।
ਹਾਂਜੀ, ਨਹੀਂ ਪਹਿਲਾ ਪਹਿਲਾ ਵੀਰ ਜੀ, ਪਹਿਲਣ ਪਹਿਲਣ ਇਹ ਦੰਦਾਂ ਚ ਅਜੇ।
ਲਓ ਜੀ, ਮੂੰਹ ਅਜੇ ਦੰਦਾਂ ਦੇ ਵਿੱਚ ਝੋਟੀ ਆ, ਪਹਿਲਣ ਸੂਈ ਆ।
ਹਾਂ ਹਾਂਜੀ, ਕੱਟਾ ਵੀਰ ਜੀ ਇਹਦੇ ਮਗਰ।
ਤੇ ਮਗਰ ਇਹਦੇ ਕੱਟਾ ਸੀ ਨਾ, ਮਗਰ ਕੱਟਾ ਸੀ। ਕੋਈ ਮਹੀਨੇ ਦਾ ਗੇੜ ਤੁਸੀਂ ਮੰਨ ਸਕਦੇ ਜੇ ਲਗਸਮ ਜਿਹੜਾ ਸਮਾਂ ਮਹੀਨੇ ਦੇ ਸੂਈ ਨੂੰ।
ਹਾਂ ਹਾਂਜੀ
ਤੇ 9 ਕਿਲੋ ਦੁੱਧ ਵੀਰਾਂ ਦਾ ਵੀ ਕੋਈ ਵੀਰ ਆਣ ਕੇ ਤਸੱਲੀ ਕਰ ਲਿਆ। ਹੁਣ ਚੋਈ ਚਵਾਈ ਆ ਮਾਰਨਿੰਗ ਤੇ ਸੁਬਾਹ ਚੋਈ ਹੋਣੀ ਆ।
ਹਾਂਜੀ।
ਤੇ ਫਿਲਹਾਲ ਦੋਸਤੋ ਹਾਈਟ ਕੱਦ ਦੀ ਬਹੁਤ ਪਿਆਰੀ ਆ, ਸੋਹਣੀ ਸਿੰਗੀ ਸੁੰਗੀ ਆ, ਪਿਆਰਾ ਫੇਸ, ਪਤਲੇ ਫੇਸ ਦੇ ਵਿੱਚ।
ਹੂੰ
ਆਹ ਕਰੋ ਚੈੱਕ, ਠੀਕ ਆ।
ਲੈ ਤੋਰੀਏ ਲੰਮੀ ਐਨ ਤੋਰਾ।
ਆਹ ਤੋਰ ਦਿਆ ਜੀ ਇਹਨੂੰ। ਸੋ ਪਹਿਲਣ ਝੋਟੀ ਦੋਸਤੋ ਤੁਸੀਂ ਬਿਲਕੁਲ ਸਕਰੀਨ ਦੇ ਉੱਪਰ ਦੇਖ ਰਹੇ ਜੇ, ਠੀਕ ਆ। ਤੇ ਹਾਈਟ ਕੱਦ ਦੀ ਬਹੁਤ ਪਿਆਰੀ ਆ, ਵੱਡੀ ਹਾਈਟ ਕੱਦ ਦੇ ਵਿੱਚ ਆ, ਠੀਕ ਆ। ਆਹ ਲਓ। ਹਾਂ
ਇਹ ਨਾ ਸੰਧੂ ਸਾਹਿਬ, ਚਲੋ ਆਪਾਂ ਇੱਕ ਦੋ ਨੇ ਪਿਛਲੀ ਵੀਡੀਓ 'ਚ ਫੋਨ ਵੀ ਕੀਤਾ, ਉਹਨਾਂ ਸਵਾਲ ਵੀ ਕੀਤੇ ਆ ਵੀ ਵੀਰ ਜੀ ਦੁੱਧ ਥੋੜਾ ਵਾ, ਵੀ ਮੰਨ ਲਓ ਵੀ ਦੁੱਧ ਤੁਸੀਂ 8-9 ਕਿਲੋ ਆਂਦੇ ਤੇ ਰੇਟ ਤੁਸੀਂ ਜ਼ਿਆਦਾ ਕੀਤਾ।
ਹਾਂ ਹਾਂਜੀ, ਆ ਬਿਲਕੁਲ।
ਮੈਂ ਕਿਹਾ ਵੀਰ ਜੀ ਵੀ ਰੇਟ ਤੇ ਕੀਤਾ ਚਲੋ ਅਸੀਂ ਜਾਇਜ਼, ਜਿਹੜੇ ਹਿਸਾਬ ਨਾਲ ਤੁਹਾਨੂੰ ਪਤਾ ਵਾ ਏਡੀ ਝੋਟੀ, ਚਲੋ ਮੈਂ ਕਿਹਾ ਤੋਕੜੀ ਹੋਵੇ ਨਾ ਤੇ ਤੁਹਾਨੂੰ ਪਤਾ 60-65 ਹਜ਼ਾਰ ਦੀ 70 ਦੀ ਵਿਕ ਜਾਂਦੀ ਤੋਕੜੀ ਏਡੀ ਝੋਟੀ।
ਹਾਂ ਹੂੰ ਹੂੰ ਆ ਬਿਲਕੁਲ ਜੀ।
ਤੇ ਬਾਕੀ ਚਲੋ ਇਹ ਗੱਲ ਹੈਗੀ ਆ ਵੀ ਕੱਦ ਕੁੱਦ ਵੇਖ ਲਓ ਤੁਸੀਂ ਆਪੇ ਹੀ।
ਹੂੰ
ਮੇਨ ਕਰਮ ਵਾਲੀ, ਜੇ ਕੋਈ ਇਹਨੂੰ ਕਰਮ ਵਾਲੀ ਨੂੰ ਸਾਂਭੂਗਾ ਨਾ, ਇਹਨੇ ਤੁਹਾਨੂੰ ਪਤਾ ਜੇ ਕੱਦ ਵੀ ਕਰਨਾ ਵਾ ਤੇ ਲੰਬਾਈ ਚੜਾਈ ਵੀ ਕਰਨੀ ਆ।
ਬਿਲਕੁਲ।
ਹਾਂਜੀ, ਬਾਕੀ ਚਵਾਈ ਚੂਈ ਵੀ ਜੀ ਵੇਖੋ ਬਹੁਤ ਵਧੀਆ।
ਤੇ
ਕਈ ਹੋਣਾ ਦੇ ਵੀ ਮੰਨ ਲਓ ਲਾਗੋ ਮਾਰੋ ਆ ਵੇਖੋ, ਭਾਵੇਂ ਸਵੇਰੇ ਨਾ 7:30 ਵਜੇ ਵੀਰ ਜੀ ਚੋਈ ਆ ਤੇ ਵੇਖ ਲਓ ਅਜੇ ਵੀ ਬਣੀ ਫਿਰਦੀ ਝੋਟੀ ਹੁਣ ਹੈ।
ਹੂੰ
ਤੇ ਬਾਕੀ ਚਵਾਜ ਨਹੀਂ ਕੋਈ ਵੀ ਨੁਕਸ ਹੋਊਗਾ ਜੀ।
ਠੀਕ ਹੈ ਭਰਾ, ਠੀਕ ਆ।
ਠੀਕ ਹੈ ਨਾ ਗੱਲ?
ਤੇ ਝੰਡੇ ਵੀ ਰੱਜ ਕੀ ਮੁੱਲ ਰਹੂਗਾ ਇਹਦਾ?
ਹਾਂਜੀ। ਮੁੱਲ ਵੀਰ ਜੀ ਮੈਂ ਤੁਹਾਨੂੰ ਦੱਸਦਾ ਗੱਲ ਵੀ ਪਿਛਲੀ ਵੀਡੀਓ 'ਚ ਆਪਣੇ ਨਾਲ ਪਹੁੰਚ ਹੋਈ ਸੀ ਵੀਰ ਨਾਲ 83,000 ਦੀ ਤੇ 2600 ਰੁਪਈਆ ਗੱਡੀ ਵਾਲੇ ਨੇ ਮੰਗਿਆ ਸੀ।
ਹੂੰ ਵਾਹ।
ਠੀਕ ਹੈ ਜੀ, 83,000 'ਚ ਪਹੁੰਚ ਹੋਈ ਸੀ ਤੇ ਗੱਡੀ ਵਾਲੇ ਨੂੰ ਵੀ ਆਖਿਆ ਸਾਰਾ ਕੁਛ ਨੇ, ਵੀਰ ਨੇ ਪੈਸੇ ਪਾਉਣੇ ਹਾਂ ਕਾਰਨ ਹੋ ਗਿਆ।
ਹੂੰ
ਬਾਕੀ ਕੋਈ ਗੱਲ ਨਹੀਂ, ਵੀਰ ਕਰ ਲਏ ਫੋਨ ਤੇ, ਕੋਈ ਗੱਲ ਨਹੀਂ ਆ, ਦੇ ਕਰ ਲਾਂਗੇ, ਵਾਧਾ ਘਾਟਾ ਕਰਕੇ ਦੇ ਦਾਂਗੇ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ। ਤੇ
ਸੋ ਬਾਕੀ ਦੋਸਤੋ ਰੇਟ ਤੁਸੀਂ ਬਾਕੀ ਕਰ ਲਿਓ, ਨੰਬਰ ਸਕਰੀਨ ਦੇ ਉੱਪਰ ਚੱਲਦਾ ਪਿਆ, ਨੰਬਰਾਂ 'ਤੇ ਕਾਲ ਕਰਕੇ ਪੁੱਛ ਸਕਦੇ ਜੇ।
ਹਾਂਜੀ ਹਾਂ
ਝੋਟੀ ਚੰਗੀ ਆ, ਪੂਰੀ ਵੱਡੀ ਕੱਦ ਕਾਠੀ ਦੀ ਝੋਟੀ ਆ।
ਫੋਨ ਬੜੇ ਆਏ ਉਤਰਾ ਵੀਰ ਜੀ, ਇਹਦੇ ਮੁੜ ਕੇ ਮਗਰੋਂ ਵੀ ਆਏ ਆ।
ਹੂੰ ਹਾਂ
ਬਾਕੀ ਫੋਨ ਕਾਰਨ ਰਹਿ ਗਿਆ, ਇੱਕ ਬੰਦਾ ਇੱਕ ਨਾ ਹੋ ਗਈ, ਇੱਕ ਆਖੇ ਮੈਂ ਤਕਾਲਾ ਨੂੰ ਚੋਣੀ ਆ, ਤੇ ਮੈਂ ਮੁੜ ਕੇ ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਕਿਹਾ ਵੀਰ ਜੀ ਫੋਨ ਕਰਕੇ ਆਇਓ, ਕਈ ਵਾਰੀ ਘਰੇ ਨਹੀਂ ਹੁੰਦਾ ਉਹ।
ਹਾਂ
ਜਦੋਂ ਹੁਣ ਫੋਨ ਹੀ ਨਹੀਂ ਅਗਲੇ ਦਾ ਲੱਗਾ ਤੇ ਅਗਲੇ ਕਰਨਾ, ਹੁਣ ਦੋ ਨੰਬਰ ਦਵਾਂਗੇ ਮੁੰਡਿਆਂ ਦੇ ਵੀ, ਦੋਵਾਂ ਦੇ ਦਵਾਂਗੇ।
ਚਲੋ ਜੇ ਅਗਲੇ ਟਰਾਈ ਕਰਦੇ ਰਹਿਣੇ, ਫਿਰ ਫੋਨ ਤੁਹਾਡੀਆਂ ਸਿੰਮਾਂ ਸੁੰਮਾਂ ਵਿੱਚ ਖਰਾਬ ਹੋ ਗਈਆਂ ਇੱਕ ਵਾਰੀ।
ਹਾਂ ਹਾਂ।
ਤੇ ਅਗਲੀ ਇਸ ਮੱਝ ਦੀ ਕੀ ਡਿਟੇਲ ਆ ਵੀਰ?
ਇਹ ਡਿਟੇਲ ਵੀਰ ਜੀ ਇਹ ਨਾ ਮੰਨ ਲਓ ਉਦਣ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਤੇ ਥੋੜੀ ਜਿਹੀ ਮੈਂ ਕੱਚੀ ਸੀ, ਤੇ ਹੁਣ ਚਲੋ ਲਾਗੇ ਕਰਮਾਂ ਵਾਲੀ ਆਂਦੀ ਆ, ਖਾਂਦੀ ਪੀਂਦੀ ਸੋਹਣਾ ਪੂਰਾ ਵਧੀਆ ਐਨ।
ਆਹ ਆਹ
ਠੀਕ ਆ ਜੀ, ਤੇ ਬਣਦੀ ਆਉਂਦੀ, ਚਲੋ ਬਣਦੀ ਤਣਦੀ ਆਉਂਦੀ ਆ, ਤੇ ਕੋਈ ਗੱਲ ਨਹੀਂ, ਇਹਦੀ ਵੀ ਵਾਧਾ ਘਾਟਾ ਕਰਕੇ ਤੇ ਦੇ ਦਾਂਗੇ, ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਆ।
ਹਾਂ
ਹੂੰ ਹਾਂ
ਠੀਕ ਆ। ਲਓ ਵੀ ਸੂਆ ਦੋਸਤੋ ਆਪਦੇ ਹਿਸਾਬ ਨਾਲ ਤੁਸੀਂ ਮੰਨ ਲਿਓ, ਠੀਕ ਆ, ਕਿਉਂਕਿ ਸੂਬੇ ਵੱਡੇ ਆ, ਇਹ ਨਹੀਂ ਆਪਾਂ ਕਹਿੰਦੇ ਵੀ ਕੋਈ ਦੂਜੇ ਤੀਜੇ ਆ, ਠੀਕ ਆ।
ਹਾਂ ਹਾਂ
ਸੂਬੇ ਵੱਡੇ ਆ, ਨਾਰਮਲੀ ਸਾਰੇ ਵੀਰਾਂ ਨੂੰ ਦੇਸੀ ਪੈਣਾ। ਤੇ ਦਿਨ ਹਜੇ ਵੀ ਲੈ ਜੂ ਮੈਨੂੰ ਤਾਂ ਹਫਤਾ ਖੰਡ ਹਨਾ, ਲੈ ਜੂ।
ਹਾਂ। ਲੈ ਜੂ ਵੀਰ ਜੀ, ਖੜੂਗੀ ਜੇ ਲੈ ਜੂ ਤੇ ਖਾਊ ਪੀਊਗੀ, ਆਈ ਜਿਆਦੇ ਰੁਲੇ ਘਰੋਂ ਆ।
ਹਾਂ,
ਮੰਨ ਲਓ ਇਹ ਗੱਲ ਹੈਗੀ ਆ ਵੀ ਖਾਊ ਪੀਊਗੀ ਤੇ
ਉਦੋਂ ਥੋੜੀ ਜ਼ਿਆਦਾ ਕੱਚੀ ਸੀ ਤੇ ਅੱਜ ਮੈਨੂੰ ਲੱਗਦਾ ਲਾਹੇ ਬਣਾਏ ਪਈ ਆ।
ਪਈ ਪਈ ਆ।
ਤੇ ਬਾਕੀ ਦੋਸਤੋ ਮੈਂ ਤੁਸੀਂ ਦੇਖ ਲਓ, ਠੀਕ ਆ ਜੀ, ਆਹ ਕਰੋ ਚੈੱਕ,
ਹਾਂ
ਠੀਕ ਆ। ਬੇਸ਼ੱਕ ਸੂਬਿਆਂ ਦੇ ਵਿੱਚ ਹੈਗੀ ਆ ਦੋਸਤੋ। ਤੇ ਆਹ ਜਿਹੜੀ ਤੁਸੀਂ ਮੱਝ ਦੇਖ ਲਓ, ਠੀਕ ਆ,
ਹੂੰ
ਆਹ ਕਰੋ ਚੈੱਕ। ਠੀਕ ਆ ਵੀਰ, ਝੰਡੇ ਤੋਰੀਏ। ਸੋ ਇਹ ਮੱਝ ਆ ਦੋਸਤੋ ਲਾਸਟ ਦੇ ਵਿੱਚ, ਠੀਕ ਆ ਜੀ। ਪਿਛਲੀ ਵੀਡੀਓ ਦੇ ਵਿੱਚ ਵੀ ਪਾਈ ਸੀ ਕਿ ਕਾਰਨ ਤੁਹਾਨੂੰ ਜਿਹੜਾ ਵੀਰ ਨੇ ਦੱਸ ਹੀ ਦਿੱਤਾ। ਤੇ ਕੋਈ 5-7 7 ਦਿਨ ਹਜੇ ਕੱਢਦੀ ਆ, ਠੀਕ ਆ ਜੀ। ਹਫਤਾ ਖੰਡ ਵੀ ਲੈ ਕੇ ਜਾ ਸਕਦੀ ਆ, ਕਿਉਂਕਿ ਦੋਸਤੋ ਪਸ਼ੂ ਅਗਲੇ ਘਰੋਂ ਹੀ ਆਉਂਦੇ ਆ ਨਾਰਮਲੀ, ਕੋਈ ਲਿਖਤੀ ਤੌਰ ਤੇ ਦਿਨ ਨਹੀਂ ਲਿਖੇ, ਇੱਕ ਆਈਡੀਆ ਹੈ ਵੀ ਹੁਣ ਲਾਏ ਪਈ ਆ, ਜਿਵੇਂ ਜਿਵੇਂ ਬਿਲਕੁਲ ਨੇੜੇ ਆ ਜਾਊਗੀ ਸੂਹ ਪਊਗੀ, ਠੀਕ ਆ, 5-7 ਦਿਨਾਂ ਨੂੰ ਪੂਰਾ।
ਹਾਂ
ਤੇ ਝੰਡੇ ਵੀਰ, ਅੱਜ ਇਹਦਾ ਫਿਰ ਲੈਣ ਦੇਣ ਕੀ ਰਹੂਗਾ?
ਵੀਰ ਜੀ, ਇਹ ਤੁਹਾਨੂੰ ਮੈਂ ਦੱਸਦਾ ਗੱਲ ਵੀ ਮੁੱਲ ਆਪਾਂ ਪਿਛਲੇ ਸੂਏ ਪਿਛਲੇ 'ਚ ਆਪਾਂ ਕੀਤਾ ਸੀ, ਮੰਨ ਲਓ ਇਹਦਾ ਪਤਾ ਨਹੀਂ 45 ਕਿ 46 ਕੀਤਾ ਸੀ ਮੁੱਲ, ਠੀਕ ਹੈ ਜੀ।
ਹਾਂ ਹਾਂ
ਤੇ ਇਹ ਵੀਰ ਜੀ ਤੁਹਾਨੂੰ ਮੈਂ ਦੱਸਦਾ ਗੱਲ ਵੀ 38,000 ਦੀ ਮੱਝ ਹੋਈ ਸੀ, ਠੀਕ ਹੈ ਜੀ।
ਹਾਂ
ਤੇ ਮੰਨ ਲਓ 38,000 ਦੀ ਹੋਈ ਕਿਸੇ ਵੀਰ ਨਾਲ, ਤੇ ਇਹੋ ਤੁਹਾਨੂੰ ਦੱਸਾਂ ਕਾਰਨ ਕਰਕੇ ਰਹਿ ਗਈ ਆ।
ਹਾਂ,
ਤੇ ਬਾਕੀ ਕੋਈ ਨਹੀਂ, ਕੋਈ ਕਰ ਲੇ ਵੀਰ, ਇੱਥੇ ਕੁ ਦੇ ਦਾਂਗੇ, ਕੋਈ ਨਹੀਂ।
38 38 ਦੇ ਲਾਗੇ ਤਾਗੇ।
ਹਾਂਜੀ ਹਾਂਜੀ, 38 ਦੇ ਲਾਗੇ ਬੰਨੇ ਦੇ ਦਾਂਗੇ।
ਜ਼ਰੂਰ ਜੀ।
ਹਾਂਜੀ ਹਾਂਜੀ
ਤੇ ਠੀਕ ਆ। ਅੱਛਾ ਝੰਡੇ ਬਾਈ, ਇੱਕ ਬੱਚੇ ਆਪਣੇ ਕੋਲ ਆ ਨਹੀਂ ਹੈ ਨਾ?
ਹਾਂਜੀ।
ਆਹ ਵੈੜ ਦਾ ਸੂਈ ਆ, ਬੱਚਾ ਕਿਹੜਾ ਆਹ ਵੱਛੀ?
ਨਹੀਂ, ਇਹ ਨਹੀਂ, ਇਹ ਵੱਛਾ ਵਾ ਉਹ, ਉਹਦਾ ਜਿਹੜਾ ਮੰਨ ਲਓ ਵੈੜ ਦੀ ਵੱਛੀ ਆ, ਉਹ ਬੈਠੀ ਜੇ ਜਿਹੜੀ ਆਪਾਂ ਵੈੜ ਵਿੱਚ ਪਾਈ ਆ, ਠੀਕ ਆ, ਉਹ ਪਰਲੀ ਜਿਹੜੀ ਸੋਹਣੀ ਜੀ,
ਹਾਂ ਹੂੰ, ਆਹ ਜਿਹੜੀ ਦੂਜੇ ਸੂਏ ਸੂਈ ਜਿਹੜੀ
ਹਾਂ, ਜਿਹੜੀ ਦੂਜੇ ਸੂਏ ਸੂਈ ਆ। ਤੇ ਆ ਉਹਦਾ ਮੈਂਹ ਦਾ ਕੱਟਾ ਜੇ।
ਆਹ ਮੱਝ ਦਾ ਕੱਟਾ, ਪਰਲੀ ਤਿੱਲੜ।
ਹਾਂਜੀ ਹਾਂਜੀ ਹਾਂਜੀ, ਤਿੱਲੜ ਦਾ।
ਠੀਕ ਆ ਜੀ।
ਤੇ ਇਹ ਆਹ ਪਰਲਾ ਜਿਹੜਾ ਵਿਚਕਾਏ ਬੈਠਾ ਉਹ ਝੋਟੀ ਦਾ।
ਹਾਂ, ਉਹ ਝੋਟੀ ਜਿਹੜੀ ਪਹਿਲਣ ਵੱਡੇ ਕੱਦ ਕਾਠੀ ਦੀ ਆ, ਨਵੀਂ ਝੋਟੀ ਜਿਹੜੀ ਦੋਸਤੋ, ਉਹਦਾ ਜਿਹੜਾ ਬੱਚਾ ਉਹ ਕੱਟਾ, ਠੀਕ ਆ।
ਹਾਂਜੀ ਹਾਂਜੀ, ਵੱਡੇ ਕੱਦ ਕਾਠ ਦੀ ਹੈ। ਹਾਂ ਹਾਂਜੀ ਹਾਂਜੀ।
ਆਹ ਤੁਸੀਂ ਵੇਖ ਰਹੇ ਜੇ, ਠੀਕ ਆ। ਤੇ ਇਹ ਹੈਗਾ ਤਿੱਲੜ ਦਾ ਕੱਟਾ।
ਹਾਂ, ਤਿੱਲੜ ਦਾ ਕੱਟਾ। ਹਾਂਜੀ
ਇਹ ਪਰਲੀ ਜਿਹੜੀ ਪਹਿਲੇ ਸੂਏ ਦੋਸਤੋ ਜਿਹੜੀ ਵੱਛੀ ਸੂਈ ਆ ਦੂਜੇ ਸੂਏ, ਠੀਕ ਆ, ਤੇ ਕੱਲ੍ਹ ਹੀ ਸੂਈ ਆ।
ਹਾਂਜੀ ਹਾਂਜੀ, ਉਹਦੀ ਵੱਛੀ ਆ ਉਹ ਜਿਹੜੀ ਬੈਠੀ ਜੇ।
ਆਹ ਮਗਰ ਵੱਛੀ ਵੇਖੋ, ਪੂਰੀ ਚੰਗੇ ਸੀਮਨ ਦੀ ਹੈ, ਠੀਕ ਆ।
ਹਾਂਜੀ। ਹੂੰ ਹਾਂ
ਸੋ ਇਹ ਬੱਚੇ ਆ ਤਿੰਨ ਇਹਨਾਂ ਪਸ਼ੂਆਂ ਮਗਰ।
ਹਾਂ ਹਾਂ।
ਤੇ ਬਾਕੀ ਵੀਰ ਝੰਡੇ ਨੰਬਰ ਆਪਣੇ ਜ਼ਰੂਰ ਭੈਣ ਭਰਾਵਾਂ ਨਾਲ ਸਾਂਝੇ ਕਰ ਦਿਓ।
ਨੰਬਰ ਵੀਰ ਜੀ ਹੈਗਾ ਜੇ 98724 39717।
ਹਾਂ ਹਾਂਜੀ, ਹੁਣ ਚੱਲਦੇ ਰਹੋ ਨੰਬਰ ਆਪਣੇ
ਤੇ ਇਹ ਚੱਲਦਾ ਵਾ ਨੰਬਰ ਜੀ। ਇੱਕ ਨੰਬਰ ਆਪਾਂ ਹੋਰ ਨਾਲ ਦਵਾਂਗੇ, ਉਹ ਨੰਬਰ ਮੰਨ ਲਓ ਇਹ ਗੱਲ ਹੁੰਦੀ ਆ ਆਪਣੇ ਬੇਟੇ ਕੋਲੇ ਹੁੰਦਾ, ਦੁਕਾਨ ਤੇ ਹੁੰਦਾ ਉਹ, ਉਹਦਾ ਨੰਬਰ ਜ਼ਰੂਰ ਦਵਾਂਗੇ ਨਾਲ, ਕਿਉਂਕਿ ਇਹ ਨਾ ਲੱਗੇ ਤੇ ਉਹ ਤੁਹਾਨੂੰ ਪਤਾ ਲੱਗ ਜਾਵੇ।
ਜੀ।
ਹੈਗਾ ਜੇ 62849,
62849
ਹਾਂ 49 ਤੇ 51027।
55027।
ਹਾਂਜੀ, 62849 ਤੇ 51027।
ਹਾਂਜੀ, ਠੀਕ ਹੈ ਜੀ।
ਇਹ ਵੀਰ ਜੀ ਝਿਰਮਲ ਬੋਲੂਗਾ ਜੇ ਕੈਰੋਂ।
ਝਰਮਲ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ
ਤੇ ਬਾਕੀ ਇਹ ਆ ਵੀ ਚਲੋ ਨੰਬਰ ਦਿੱਤਾ ਹੁੰਦਾ ਪਿਛਲੀ ਵਾਰੀ, ਤੁਹਾਨੂੰ ਪਤਾ ਹੋਰ ਗੱਲ ਭੈਣ ਭਰਾ ਖਰਾਬ ਵੀ ਹੋਇਆ ਹੋਊ, ਕੋਈ ਆਖਿਆ ਉਹ ਮੁੱਕਰ ਗਿਆ, ਕੋਈ ਕੋਹਾ ਕੋਈ ਨਹੀਂ।
ਬਿਲਕੁਲ ਨਹੀਂ, ਵੇਖੋ ਜੀ ਅਸਲੀਅਤ ਆਪਾਂ ਦਿਖਾਤੀ ਆ।
ਹਾਂ ਹਾਂਜੀ ਹਾਂਜੀ।
ਸੋ ਬਾਕੀ ਦੋਸਤੋ ਨੰਬਰ ਇਹ ਇੱਕ ਵਾਰੀ ਫਿਰ ਚਲਾ ਦਾਂਗੇ ਵੀਰ ਝੰਡੇ ਦੇ, ਇਹਨਾਂ ਨੰਬਰਾਂ ਤੇ ਕਾਲ ਕਰ ਲਏ ਜੇ ਕੋਈ ਸਾਈ ਬਿਆਨਾ ਪਾਇਆ ਸੀ ਵੀਰਾਂ ਨੇ ਪਿਛਲੀ ਵਾਰੀ।
ਤੇ ਹਾਂ, ਨਹੀਂ ਸਾਈ ਬਿਆਨ ਨਹੀਂ, ਉਹ ਵੀਰ ਜੀ ਪੈਸੇ ਪਾਉਣ ਲੱਗੇ ਸਾਰੇ। ਹਾਂ, ਉਹ ਪਰਲੇ ਤੇ ਇੱਥੋਂ ਲਾਗੋਂ ਆਪਣੇ ਤੋਂ ਝਬਾਲ ਵਾਲੇ ਦੇ ਬੰਦੇ ਜਿਨ੍ਹਾਂ ਲਈ ਆ ਆਹ ਮੱਝ, ਉਹ ਆਂਦੇ ਸੀ ਵੇਖ ਕੇ ਵੀਰ ਜੀ ਅਸੀਂ ਤਿੱਪ ਕੇ ਤੇ ਪੈਸੇ ਤੁਹਾਨੂੰ ਦੇ ਦਿੰਦੇ ਆ।
ਅੱਛਾ, ਆਉਣਾ ਸੀ ਨਾਲੇ ਪੈਸੇ ਪਾਓ। ਚਲੋ ਠੀਕ ਹੈ ਜੀ, ਠੀਕ, ਕੋਈ ਗੱਲ ਨਹੀਂ,
ਤੇ ਮੈਂ ਕਿਹਾ ਵੀਰ ਜੀ ਫੋਨ ਕਰਕੇ ਆਇਓ, ਉਹ ਮੁੜ ਕੇ ਤੁਹਾਨੂੰ ਦੱਸਣ ਦੇ ਆਏ ਕਾਰਨ ਰਹਿ ਗਿਆ।
ਠੀਕ ਆ।
ਤੇ ਇਹ ਹੋਈ ਸੀ ਵੀਰ ਜੀ ਆਨਲਾਈਨ ਜਾਣੀ ਸੀ ਇਹ ਆ।
ਹੂੰ ਹੂੰ, ਬਿਲਕੁਲ
ਹਾਂਜੀ, ਤੇ ਇਹ ਉਹਨਾਂ ਪੈਸੇ ਸਾਰੇ ਆਪਾਂ ਨੂੰ ਪਾਉਣੇ ਸੀ, ਤੇ ਗੱਡੀ ਵਾਲੇ ਨਾਲ ਵੀ ਗੱਲ ਹੋਈ, ਸਾਰੀ ਗੱਲ ਹੋਈ, ਤੁਹਾਨੂੰ ਦੱਸਣ ਦਿਆਂ। ਮੁੜ ਕੇ ਉਹ ਨੰਬਰ ਹੀ ਵੀਰ ਦਾ ਮੇਰੇ ਕੋਲ ਗਵਾਚ ਗਿਆ, ਨਹੀਂ ਤਾਂ ਮੈਂ ਖੁਦ ਫੋਨ ਕਰ ਲੈਣਾ ਸੀ ਉਹਨੂੰ।
ਕੋਈ ਗੱਲ ਨਹੀਂ, ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਦੋਸਤੋ ਇਹ ਸਨ ਵੀਰ ਝੰਡਾ ਸਿੰਘ, ਪਸ਼ੂ ਤੁਹਾਨੂੰ ਦਿਖਾਤੇ ਆ 5, ਤੇ ਐਨੀਮਲ ਕੱਲੇ ਕੱਲੇ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਹੈ। ਜਿਹੜਾ ਐਨੀਮਲ ਪਸੰਦ ਆਊਗਾ ਘਰੇ ਆਣ ਕੇ ਨਿਰਖ ਪਰਖ ਕਰ ਲਿਓ, ਤਸੱਲੀ ਕਰ ਲਿਓ।
ਹਾਂਜੀ।
ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।